ਧਿਆਨ ਲਾਉਣ ਦੀ ਪਰੰਪਰਾ ਤੇ ਯੋਗਾ ਜਿਹੜਾ ਹੈ, ਉਹਨੂੰ ਅਸੀਂ ਇੱਕ ਲੋਕ ਲਹਿਰ ਬਣਾਉਣੀ ਚਾਹੁੰਦੇ ਹਾਂ, ਤਾਂ ਕਿ ਧਿਆਨ ਤੇ ਯੋਗਾ ਦੇ ਨਾਲ ਜੁੜ ਕੇ ਅਸੀਂ ਬਹੁਤ ਸਾਰੀਆਂ ਬਿਮਾਰੀਆਂ ਦਾ ਹੱਲ ਕਰ ਸਕੀਏ।
ਪਿਛਲੇ ਕੁਝ ਦਿਨਾਂ ਤੋਂ ਸਾਡੇ ਪਿੰਡ ਵਿੱਚ ਇਹ ਯੋਗਸ਼ਾਲਾ ਜੋ ਚੱਲ ਰਹੀ ਹੈ, ਇਹ ਬਹੁਤ ਵਧੀਆ ਉਪਰਾਲਾ ਹੈ।
ਪੰਜਾਬ ਸਰਕਾਰ ਦੁਆਰਾ ਚਲਾਈ ਜਾ ਰਹੀ ਸੀਐਮ ਦੀ ਯੋਗਸ਼ਾਲਾ ਲੋਕਾਂ ਨੂੰ ਸਿਹਤਮੰਦ ਜੀਵਨ ਵੱਲ ਪ੍ਰੇਰਿਤ ਕਰ ਰਹੀ ਹੈ। ਇਸ ਯੋਜਨਾ ਤਹਿਤ ਸੂਬੇ ਦੇ ਵੱਖ-ਵੱਖ ਹਿੱਸਿਆਂ 'ਚ ਲੋਕਾਂ ਨੂੰ ਮੁਫਤ ਯੋਗਾ ਸਿਖਲਾਈ ਦਿੱਤੀ ਜਾ ਰਹੀ ਹੈ।
ਮੈਨੂੰ ਕਾਫੀ ਦਿਨਾਂ ਤੋਂ ਮਤਲਬ ਕਿ ਬੈਕ ਪੇਨ ਅਤੇ ਸਰਵਾਈਕਲ ਦੀ ਪ੍ਰੋਬਲਮ ਸੀ, ਜੋ ਇੱਥੇ ਯੋਗਸ਼ਾਲਾ ਵਿੱਚ ਆ ਕੇ ਕਾਫੀ ਹੱਦ ਤੱਕ ਪੰਜਾਹ ਪਰਸੈਂਟ ਜੋ ਹੈ ਉਹ ਉਹ ਮੇਰੀ ਠੀਕ ਹੋ ਚੁੱਕੀ ਹੈ। ਪਿਛਲੇ ਦੋ ਮਹੀਨਿਆਂ ਤੋਂ ਇਹ ਯੋਗਸ਼ਾਲਾ ਵਿੱਚ ਆ ਰਹੇ ਹਾਂ ਅਤੇ ਇਹ ਫ੍ਰੀ ਆਫ ਕੋਸਟ ਹੈ। ਭਗਵੰਤ ਮਾਨ ਜੀ ਦਾ ਬਹੁਤ ਦਿਲੋਂ ਧੰਨਵਾਦ ਕਰਦੀ ਹਾਂ।
ਹੁਣ ਤੱਕ ਪੰਜ ਲੱਖ ਤੋਂ ਵੀ ਵੱਧ ਨਾਗਰਿਕ ਇਸ ਪ੍ਰੋਗਰਾਮ ਦਾ ਲਾਭ ਲੈ ਚੁੱਕੇ ਹਨ। ਸੂਬੇ ਦੇ ਵਿੱਚ ਹਰ ਰੋਜ਼ ਚਾਰ ਹਜ਼ਾਰ ਸੱਤ ਸੌ ਪਚਵੰਜਾ ਕਲਾਸਾਂ ਲੱਗਦੀਆਂ ਨੇ, ਜਿਨ੍ਹਾਂ 'ਚ ਦੋ ਲੱਖ ਪੰਦਰਾਂ ਹਜ਼ਾਰ ਛੇ ਸੌ ਤੋਂ ਵੱਧ ਨਾਗਰਿਕ ਮੁਫਤ ਹਿੱਸਾ ਲੈ ਕੇ ਲਾਭ ਪ੍ਰਾਪਤ ਕਰ ਰਹੇ ਹਨ।
ਅਸੀਂ ਪੰਜਾਬ ਸਰਕਾਰ ਦੇ ਬਹੁਤ ਹੀ ਧੰਨਵਾਦੀ ਹਾਂ ਜਿਹੜਾ ਉਹਨਾਂ ਨੇ ਨਵਾਂ ਉਪਰਾਲਾ ਸੀਐਮ ਦੀ ਯੋਗਸ਼ਾਲਾ ਸ਼ੁਰੂ ਕੀਤੀ ਹੈ, ਜਿਹਦੇ ਨਾਲ ਕਿ ਮਨ ਤਨ ਸਾਰਾ ਸਵਸਥ ਰਹਿੰਦਾ, ਜੋ ਕਿ ਅੱਜ ਦੇ ਟਾਈਮ ਵਿੱਚ ਬਹੁਤ ਹੀ ਜ਼ਰੂਰੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੇ ਲੰਮੇ ਅਰਸੇ ਤੋਂ ਕਲਗੀਧਰ ਟਰਸਟ ਰਾਹਤ ਕਾਰਜਾਂ ਦੇ ਵਿੱਚ ਅਤੇ ਐਜੂਕੇਸ਼ਨ ਦਾ ਕੰਮ ਕਰਦਾ ਆ ਰਿਹਾ ਹੈ। ਜਦੋਂ ਵੀ ਇਹ ਆਫਤ ਹਿੰਦੁਸਤਾਨ 'ਚ ਕਿਸੇ ਵੀ ਕੋਨੇ ਤੇ ਆਏ ਤਾਂ ਕਲਗੀਧਰ ਟਰਸਟ ਉੱਥੇ ਆਪਣੀ ਸਮੁੱਚੀਆਂ ਟੀਮਾਂ ਲੈ ਕੇ ਪਹੁੰਚ ਜਾਂਦਾ ਹੈ। ਇਸੇ ਤਰ੍ਹਾਂ ਹੀ ਜੋ ਇਸ ਸਾਲ ਦੇ ਹੜ੍ਹ ਆਉਣ ਦੀ ਸ਼ੁਰੂਆਤ ਪੱਚੀ ਅਗਸਤ ਤੋਂ ਹੋਈ, ਤਾਂ ਇਹ ਪਠਾਨਕੋਟ ਦੇ ਡੀਸੀ ਸਾਹਿਬ ਅਤੇ ਫਿਰੋਜ਼ਪੁਰ ਆਪਣੇ ਗੁਰਦਾਸਪੁਰ ਦੇ ਗੁਰਦਾਸਪੁਰ ਦੇ ਡੀਸੀ ਸਾਹਿਬ ਨੇ ਸਾਡੇ ਨਾਲ ਸੰਪਰਕ ਕੀਤਾ। ਅਸੀਂ ਉੱਥੋਂ ਸਾਡੀ ਅਕਾਲ ਸੇਵਾ ਇੱਕ ਟੀਮ ਹੈ ਜੋ ਕਲਗੀਧਰ ਟਰਸਟ ਦੇ ਵੱਲੋਂ ਕੰਮ ਕਰਦੀ ਹੈ, ਸੋ ਇਸ ਟੀਮ ਨੂੰ ਅਸੀਂ ਇੱਥੇ ਭੇਜਿਆ ਤੇ ਨਾਲ ਆਪਣੀਆਂ ਬੇੜੀਆਂ ਭੇਜੀਆਂ ਗਈਆਂ ਤਾਂ ਕਿ ਇਹ ਕਾਰਜ ਜਿਹੜਾ ਹੈ ਬਹੁਤ ਹੀ ਬੇੜੀਆਂ ਨਾਲ ਹੀ ਕੀਤਾ ਜਾ ਸਕਦਾ ਹੈ। ਉਸ ਤੋਂ ਬਾਅਦ ਪਾਣੀ ਦਾ ਬਹੁਤ ਬਹਾਅ ਵਧਿਆ ਤਾਂ ਪਾਣੀ ਜੋ ਹੈ ਅੱਗੇ ਅੰਮ੍ਰਿਤਸਰ ਡਿਸਟ੍ਰਿਕਟ ਵਿੱਚ ਪ੍ਰਵੇਸ਼ ਕੀਤਾ, ਤਾਂ ਇੱਥੋਂ ਦੇ ਡੀਸੀ ਸਾਹਿਬ ਨੇ ਵੀ ਸਾਨੂੰ ਯਾਦ ਕੀਤਾ ਤਾਂ ਅਸੀਂ ਇੱਥੇ ਵੀ ਬੇੜੀਆਂ ਔਰ ਆਪਣੇ ਜੋ ਟੀਮ ਸੀ ਸਮੁੱਚੀ ਭੇਜੀ ਗਈ। ਤੇ ਇਹ ਬੇੜੀਆਂ ਘੱਟ ਪੈਣ ਤੇ ਅਸੀਂ ਆਪਣੇ ਜ਼ਰੂਰਤ ਮੁਤਾਬਕ ਬੇੜੀਆਂ ਹੋਰ ਖਰੀਦੀਆਂ, ਤਾਂ ਇਹ ਕਾਰਜ ਐਨ ਡੀ ਐਫ ਦੀਆਂ ਟੀਮਾਂ ਵੀ ਸਾਡੇ ਨਾਲ ਆ ਕੇ ਰਲ ਗਈਆਂ ਔਰ ਆਰਮੀ ਵੀ ਰਲ ਗਈ। ਇਹ ਸਾਰੇ ਕਾਰਜ ਲਈ ਅਸੀਂ ਬਹੁਤ ਯਤਨਸ਼ੀਲ ਹੋ ਕੇ ਦੋ ਢਾਈ ਸੌ ਸਰੀਰ ਲਗਭਗ ਅਸੀਂ ਇਸ ਕਾਰਜ ਲਈ ਜੁਟੇ, ਤੇ ਜੋ ਕਿ ਹੁਣ ਤੱਕ ਇਸ ਕਾਰਜ ਨੂੰ ਜੋ ਸਫਲਤਾਪੂਰਵਕ ਜਾਂ ਛੇ ਡਿਸਟ੍ਰਿਕਟ ਦੇ ਵਿੱਚ, ਜੋ ਕਿ ਪਠਾਨਕੋਟ, ਗੁਰਦਾਸਪੁਰ, ਸ੍ਰੀ ਅੰਮ੍ਰਿਤਸਰ ਸਾਹਿਬ, ਫਿਰੋਜ਼ਪੁਰ ਅਤੇ ਫਾਜ਼ਿਲਕਾ ਦੇ ਵਿਖੇ ਇਹ ਕਾਰਜ ਲਗਾਤਾਰ ਜਾਰੀ ਰਿਹਾ। ਜਿੱਥੇ ਹੁਣ ਪਾਣੀ ਨਿਕਲ ਗਿਆ ਹੈ, ਉੱਥੇ ਅਸੀਂ ਹੁਣ ਬਾਕੀ ਕਾਰਜ ਆਰੰਭ ਕਰਨੇ ਸ਼ੁਰੂ ਕਰ ਦਿੱਤੇ ਹਨ ਉਹਨਾਂ ਨੂੰ ਮੁੜ ਵਸੇਬੇ ਦੇ। ਅੱਗੇ ਜੋ ਸਾਡਾ ਤਰਨਤਾਰਨ ਸਾਹਿਬ ਅਤੇ ਫਾਜ਼ਿਲਕਾ ਅਤੇ ਫਿਰੋਜ਼ਪੁਰ, ਇੱਥੇ ਅਜੇ ਕਾਰਜ ਇਹ ਚੱਲ ਰਿਹਾ ਹੈ, ਰਾਹਤ ਕਾਰਜ ਜੋ ਪਾਣੀ ਚੋਂ ਕੱਢਣ ਦੇ ਪ੍ਰਾਣੀਆਂ ਨੂੰ। ਤਾਂ ਹੁਣ ਤੱਕ ਅਸੀਂ ਲਗਭਗ ਪੰਜ ਹਜ਼ਾਰ ਤੋਂ ਉੱਪਰ ਜੋ ਹੈ ਰੈਸਕਿਊ ਕਰ ਚੁੱਕੇ ਹਾਂ ਤੇ ਇਹ ਕਾਰਜ ਜੋ ਸਫਲਤਾਪੂਰਵਕ ਐਨ ਡੀ ਐਫ ਅਤੇ ਆਰਮੀ ਦੀਆਂ ਟੀਮਾਂ ਨਾਲ ਲੈ ਕੇ ਹੁਣ ਤੱਕ ਜੋ ਸੰਸਥਾ ਹੈ ਆਪਣੇ ਜੋ ਇੱਥੋਂ ਕੱਢਣ ਦੇ ਵਿੱਚ ਸਫਲਤਾ ਹਾਸਲ ਕਰ ਚੁੱਕੀ ਹੈ ਪੰਜ ਹਜ਼ਾਰ ਪਲੱਸ, ਜਿਹਦੇ 'ਚ ਇਸ ਵੇਲੇ ਸਵਾ ਸੌ ਪਿੰਡ ਸ਼ਾਮਲ ਹੈ। ਔਰ ਅਸੀਂ ਪੰਜਾਹ ਪਸ਼ੂ ਕੱਢ ਚੁੱਕੇ ਹਾਂ, ਜੋ ਕਿ ਛੋਟੇ ਪਸ਼ੂ ਉਹਨਾਂ ਦੇ ਜੋ ਬੱਚੇ ਹੁੰਦੇ ਨੇ, ਉਹਨਾਂ ਨੂੰ ਕੱਢਣੇ ਸਫਲ ਹੋਏ ਹਾਂ। ਅਸੀਂ ਜੋ ਇਹ ਕਾਰਜ ਹੈ, ਸਾਡਾ ਕੋਈ ਢਾਈ ਸੌ ਵਰਕਰ ਕੰਮ ਕਰ ਰਿਹਾ ਹੈ, ਵੀਹ ਵਹੀਕਲ ਕੰਮ ਕਰ ਰਹੀਆਂ ਹਨ, ਪੰਜ ਹਜ਼ਾਰ ਕਿੱਟਾਂ ਅਸੀਂ ਪਹੁੰਚਾ ਚੁੱਕੇ ਹਾਂ। ਚਾਰ ਜਗ੍ਹਾ ਤੇ ਸਾਡੇ ਲੰਗਰ ਜੋ ਲਗਾਤਾਰ ਸੰਗਤ ਨੂੰ ਔਰ ਪਿੰਡਾਂ 'ਚ ਵੰਡਣ ਵਾਸਤੇ ਉੱਥੋਂ ਬੇੜੀਆਂ ਰਾਹੀਂ ਪਿੰਡਾਂ 'ਚ ਲੋੜਵੰਦ ਜੋ ਆਪਣੇ ਪਿੰਡਾਂ 'ਚ ਫਸੇ ਹੋਏ ਪ੍ਰਾਣੀ ਨੇ ਔਰ ਜੋ ਕਾਇਨਾਤ ਦਾ ਇੱਕ ਸਿਸਟਮ ਹੈ, ਉਸ ਨੂੰ ਅਸੀਂ ਮੁਹੱਈਆ ਕਰਾ ਚੁੱਕੇ ਹਾਂ। ਲੰਗਰ ਲਗਾਤਾਰ ਸਾਡੇ ਚਾਰ ਸੈਂਟਰਾਂ ਤੋਂ ਚੱਲ ਰਿਹਾ ਹੈ। ਇਸ ਤੋਂ ਉਪਰੰਤ ਅਸੀਂ ਹੁਣ ਜੋ ਹੈ ਪੰਜ ਆਪਣੇ ਛੇ ਸੈਂਟਰ ਬਣਾਏ ਹਨ, ਜਿੱਥੋਂ ਅਸੀਂ ਬਾਕੀ ਦੇ ਕਾਰਜ ਕਰਨਾ ਚਾਹੁੰਦੇ ਹਾਂ, ਜਿਹਦੇ ਵਿੱਚ ਸਾਡਾ ਜੋ ਇਹ ਹੈ ਤਿੱਬੜ ਹੈ ਗੁਰਦਾਸਪੁਰ ਦੇ ਵਿੱਚ ਅਕਾਲ ਅਕੈਡਮੀ ਤਿੱਬੜ, ਡੇਰਾ ਬਾਬਾ ਨਾਨਕ, ਅਕਾਲ ਅਕੈਡਮੀ ਵਿਸ਼ੋਆ, ਅਕਾਲ ਅਕੈਡਮੀ ਸੁਜਾਨਪੁਰ, ਅਕਾਲ ਅਕੈਡਮੀ ਦਦੇਹਰ ਸਾਹਿਬ ਅਤੇ ਅਕਾਲ ਅਕੈਡਮੀ ਥੇ ਜੋ ਹੈ ਫਾਜ਼ਿਲਕਾ ਥੇ ਕਲੰਦਰ। ਇਹਨਾਂ 'ਚ ਅਸੀਂ ਆਪਣੇ ਸੈਂਟਰ ਬਣਾਏ ਨੇ, ਜੋ ਕਿ ਜੋ ਲੋੜੀਂਦੀਆਂ ਜੋ ਚੀਜ਼ਾਂ ਹਨ, ਜੋ ਸਾਡੇ ਪਿੰਡ ਵਿੱਚ ਲੋਕਾਂ ਨੂੰ ਜ਼ਰੂਰਤ ਹੈ, ਉਹਨਾਂ ਦੇ ਲਈ ਅਸੀਂ ਹਰ ਚੀਜ਼ ਮੁਹੱਈਆ ਕਰਾਉਣ ਵਾਸਤੇ ਇਹ ਅਸੀਂ ਆਪਣੇ ਸੈਂਟਰ ਬਣਾਏ ਹਨ। ਇਹਨਾਂ ਸੈਂਟਰਾਂ ਤੋਂ ਜੋ ਸਾਡੀ ਅੱਗੇ ਲੋੜ ਹੈ, ਹੁਣ ਅੱਗੇ ਸਾਨੂੰ ਇਹ ਕਾਰਜ ਸਾਡਾ ਕਾਫੀ ਹੱਦ ਤੱਕ ਸੰਪੂਰਨ ਹੋ ਗਿਆ ਹੈ। ਹੁਣ ਅਸੀਂ ਦੂਸਰੇ ਪੜਾਅ ਦੇ ਵਿੱਚ ਜੋ ਕਾਰਜ ਕਰਨਾ ਜਾਣਾ ਚਾਹੁੰਦੇ ਹਾਂ, ਉਸ ਦੇ ਵਿੱਚ ਅਸੀਂ ਇੱਕ ਤਾਂ ਜਿੰਨਾ ਵੀ ਪ੍ਰਾਣੀਆਂ ਨੂੰ ਕਿਸੇ ਵੀ ਚੀਜ਼ ਦੀ ਲੋੜ ਹੋਏ, ਅਸੀਂ ਹੈਲਪਲਾਈਨ ਨੰਬਰ ਆਪ ਜੀ ਨੂੰ ਦੱਸਣਾ ਚਾਹਾਂਗੇ। ਉੱਥੇ ਆਪ ਜੀ ਸੰਪਰਕ ਕਰਕੇ ਹੋਰ ਸੰਸਥਾਵਾਂ ਵੀ ਜੇ ਸਾਡੇ ਨਾਲ ਸੰਪਰਕ ਕਰਨਾ ਚਾਹੁੰਦੀਆਂ ਹਨ, ਜੋ ਅੱਗੇ ਇਸ ਦੇ ਵਿੱਚ ਸੇਵਾ ਕਰਨਾ ਚਾਹੁੰਦੀਆਂ ਨੇ, ਉਹ ਵੀ ਉਹਨਾਂ ਨਾਲ ਵੀ ਅਸੀਂ ਸਹਿਯੋਗ ਕਰਾਂਗੇ, ਤਾਂ ਕਿ ਉਹ ਰਲ ਮਿਲ ਕੇ ਅਸੀਂ ਸਾਰਾ ਇਹ ਕਾਰਜ ਹੈ ਬਹੁਤ ਵੱਡਾ ਹੈ ਔਰ ਆਫਤ ਵੀ ਬਹੁਤ ਵੱਡੀ ਹੈ। ਉਹ ਇਸ ਵੇਲੇ ਪਿੰਡਾਂ ਦੇ ਪਿੰਡ ਰੁੜ ਗਏ ਨੇ, ਤੇ ਉਹਨਾਂ ਨੂੰ ਆਪਾਂ ਦੁਬਾਰਾ ਤੋਂ ਕਿਵੇਂ ਸੁਰਜੀਤ ਕਰਨਾ ਹੈ। ਜੋ ਸਾਡਾ ਅਗਲਾ ਕਾਰਜ ਹੈ ਅਖੀਰ ਦਾ ਜੋ ਅਸੀਂ ਕਰਨ ਜਾ ਰਹੇ ਹਾਂ, ਘਰਾਂ ਦੀ ਰਿਪੇਅਰ ਹੈ, ਪਲੰਬਿੰਗ ਹੈ, ਇਲੈਕਟ੍ਰੀਸ਼ਨ ਦੀ ਰਿਪੇਅਰ ਹੈ, ਪਲੰਬਿੰਗ ਦੀ ਰਿਪੇਅਰ ਹੈ, ਬੱਚਿਆਂ ਦੀ ਹਰ ਤਰ੍ਹਾਂ ਦੀ ਮਦਦ, ਪੜ੍ਹਾਈ ਨੂੰ ਲੈ ਕੇ, ਉਹਨਾਂ ਦੀ ਯੂਨੀਫਾਰਮ ਨੂੰ ਲੈ ਕੇ, ਉਹਨਾਂ ਦੇ ਪਹਿਨਣ ਖਾਣ ਨੂੰ ਲੈ ਕੇ, ਬੱਚਿਆਂ ਦੀ ਜੋ ਮੈਡੀਕਲ ਹੈਲਪ ਹੈ ਅਤੇ ਫੁ- ਜੋ ਅਸੀਂ ਫੋਲਿੰਗ ਫਲਾਈਂਗ ਜਿਹਦੇ ਨਾਲ ਬਿਮਾਰੀ ਨਾ ਫੈਲੇ। ਅਸੀਂ ਉਸ ਗੱਲ ਤੇ ਬੜੇ ਫਿਕਰਮੰਦ ਹੈ ਸਾਡੀ ਕਲਗੀਧਰ ਟਰਸਟ ਸੰਸਥਾ ਵੀ ਜੋ ਹੁਣ ਸਾਡੇ ਪਸ਼ੂ ਮਰ ਗਏ ਨੇ, ਬਹੁਤ ਜੀਵ ਮਰ ਗਏ ਨੇ ਪਾਣੀ ਦੇ ਵਿੱਚ, ਪਾਣੀ ਤੋਂ ਸਮੈਲ ਆਣੀ ਸ਼ੁਰੂ ਹੋ ਗਈ ਹੈ, ਜਿਸ ਨਾਲ ਸਾਡੇ ਪਿੰਡਾਂ ਦੇ ਵਿੱਚ ਬਿਮਾਰੀ ਨਾ ਫੈਲੇ। ਉਹ ਉਸ ਕਾਰਜ ਨੂੰ ਵੀ ਅਸੀਂ ਬੜੀ ਜੰਗੀ ਪੱਧਰ ਤੇ ਹੁਣ ਸ਼ੁਰੂ ਕਰਨ ਜਾ ਰਹੇ ਹਾਂ ਤਾਂ ਕਿ ਸਾਡੇ ਪਿੰਡਾਂ ਦੇ ਵਿੱਚ ਇਸ ਬਿਮਾਰੀ ਤੋਂ ਬਚਾਇਆ ਜਾ ਸਕੇ। ਇਹ ਕਾਰਜ ਨੇ ਜੋ ਸੰਸਥਾ ਕਲਗੀਧਰ ਟਰਸਟ ਔਰ ਸਮੂਹ ਸੰਗਤਾਂ ਨਾਲ ਮਿਲ ਕੇ, ਦੇਸ਼ ਵਿਦੇਸ਼ ਦੀਆਂ ਸੰਗਤਾਂ ਨਾਲ ਮਿਲ ਕੇ ਕਰਨਾ ਚਾਹੁੰਦੇ ਨੇ। ਤੇ ਆਪ ਸਾਰਿਆਂ ਦੇ ਰਾਹੀਂ ਅਸੀਂ ਇੱਕ ਸੰਦੇਸ਼ ਇਹ ਦੇਣਾ ਚਾਹੁੰਦੇ ਹਾਂ, ਆਓ ਆਪਾਂ ਸਾਰੇ ਜਣੇ ਰਲ ਕੇ ਜੋ ਸਾਡਾ ਘਰ ਦਾ ਵਸੇਬਾ ਸੀ, ਸਾਡੇ ਪੰਜਾਬ ਦੇ ਪਿੰਡਾਂ ਦੇ ਵਸੇਬਾ ਸੀ, ਉਸ ਨੂੰ ਆਪਾਂ ਦੁਬਾਰਾ ਸੁਰਜੀਤ ਕਰੀਏ। ਜੋ ਸਾਡੇ ਜਿੰਨੇ ਵੀ ਪਿੰਡਾਂ ਦੇ ਪਿੰਡ ਖਾਲੀ ਹੋ ਕੇ ਇਸ ਵੇਲੇ ਆਪਣਾ ਘਰ ਛੱਡ ਕੇ ਕਿਸੇ ਰਿਸ਼ਤੇਦਾਰ ਕੋਲ ਜਾਂ ਮੰਡੀਆਂ ਦੇ ਵਿੱਚ ਜਾਂ ਜਿੱਥੇ ਵੀ ਸਰਕਾਰ ਨੇ ਉਹਨਾਂ ਨੂੰ ਸੁਵਿਧਾ ਦਿੱਤੀ ਜਾਂ ਗੁਰੂ ਘਰਾਂ ਦੇ ਵਿੱਚ ਜਿੱਥੇ ਪਾਣੀ ਨਹੀਂ ਸੀ, ਉੱਥੇ ਆਪਣਾ ਵਸੇਬਾ ਕਰਕੇ ਬੈਠੇ ਨੇ, ਆਪਣਾ ਘਰ ਛੱਡ ਕੇ ਬੈਠੇ ਨੇ। ਸਾਡਾ ਅੱਜ ਏਮ ਹੈ ਵੀ ਅਸੀਂ ਉਹਨਾਂ ਨੂੰ ਆਪਣੇ ਘਰ ਵਾਪਸ ਕਿਵੇਂ ਲਿਜਾਣਾ ਹੈ, ਉਹ ਘਰ ਲਿਜਾਣ ਵਾਸਤੇ ਉਹਨਾਂ ਦੀਆਂ ਕੀ ਲੋੜਾਂ ਨੇ, ਤਾਂ ਕਿ ਆਪਾਂ ਉਹਨਾਂ ਦੀਆਂ ਲੋੜਾਂ ਪੂਰੀਆਂ ਕਰੀਏ। ਉਹ ਲੋੜਾਂ ਪੂਰੀਆਂ ਕਰਨ ਨਾਲ ਉਹ ਆਪਣੇ ਵਾਪਸ ਘਰ ਵਸਦੇ ਹੋ ਜਾਣ। ਉਸ ਦੇ ਲਈ ਜਿਨ੍ਹਾਂ ਦੇ ਘਰ ਟੁੱਟ ਗਏ ਨੇ, ਬਿਲਕੁਲ ਖਤਮ ਹੋ ਗਏ ਨੇ, ਅਸੀਂ ਚਾਹੁੰਦੇ ਹਾਂ ਇਮੀਡੀਏਟ ਉਹਨਾਂ ਨੂੰ ਇੱਕ ਟੀਨ ਸ਼ੈੱਡ ਦੇ ਘਰ ਬਣਾ ਕੇ ਦਿੱਤੇ ਜਾਣ, ਕਿਉਂਕਿ ਦੂਜੇ ਘਰ ਬਣਾਉਣ ਤੇ ਬਹੁਤ ਵੱਡਾ ਟਾਈਮ ਲੱਗੇਗਾ। ਟੀਨ ਸ਼ੈੱਡ ਦੇ ਘਰ ਬਣਾਉਣ ਨਾਲ ਉਹ ਵਾਪਸ ਆਪਣੇ ਘਰ ਜਾ ਸਕਦੇ ਨੇ। ਉਹਨਾਂ ਨੂੰ ਮੰਜਾ, ਬਿਸਤਰਾ, ਖਾਣ ਪੀਣ ਦਾ ਸਾਰਾ ਸਮਾਨ ਸਾਰਾ ਇਹ ਮੁਹੱਈਆ ਕਰਾਇਆ ਜਾਵੇ ਤਾਂ ਕਿ ਉਹ ਆਪਣੇ ਘਰ ਜਾ ਕੇ ਆਪਣਾ ਲੰਗਰ ਆਪ ਬਣਾ ਕੇ ਖਾ ਸਕਣ। ਇਹ ਬਹੁਤ ਵੱਡੀ ਇਸ ਵੇਲੇ ਆਪਣੇ ਪੰਜਾਬ ਦੇ ਵਿੱਚ ਜਿੱਥੇ ਵੀ ਫਲੱਡ ਆਇਆ ਹੈ, ਇਹ ਰਾਹਤ ਕਾਰਜ ਦੀ ਬਹੁਤ ਵੱਡੀ ਲੋੜ ਹੈ। ਕਲਗੀਧਰ ਟਰਸਟ ਜਿੱਥੇ ਵੀ ਲਗਾਤਾਰ ਪੱਚੀ ਸਾਲਾਂ ਤੋਂ ਇਹ ਕਾਰਜ ਕਰਦਾ ਆ ਰਿਹਾ ਹੈ, ਇਹ ਲਗਭਗ ਤਿੰਨ ਮਹੀਨਿਆਂ ਦਾ ਇਹ ਕਾਰਜ ਹੁੰਦਾ ਹੈ। ਅਸੀਂ ਜਿੱਥੇ ਵੀ ਇਹ ਕਾਰਜ ਕਰਦੇ ਹਾਂ, ਤਿੰਨ ਮਹੀਨੇ ਲਗਾਤਾਰ ਇਹ ਕਾਰਜ ਕਰਦੇ ਹਾਂ ਤਾਂ ਕਿ ਉਸ ਕਾਰਜ ਨੂੰ ਮੁਕੰਮਲ ਕਰਕੇ ਹੀ ਉੱਥੋਂ ਸਾਡਾ ਆਣਾ ਬਣੇ। ਤੇ ਇਸ ਤਰ੍ਹਾਂ ਹੀ ਅਸੀਂ ਸਾਰੇ ਡੀਸੀ ਸਾਹਿਬਾਨਾਂ ਨਾਲ, ਪ੍ਰਸ਼ਾਸਨ ਨਾਲ ਅਸੀਂ ਤਾਲਮੇਲ ਬਣਾਇਆ ਹੈ ਤੇ ਉਹ ਵੀ ਸਾਡੇ ਨਾਲ ਸਹਿਯੋਗ ਕਰ ਰਹੇ ਨੇ, ਅਸੀਂ ਵੀ ਉਹਨਾਂ ਨਾਲ ਸਹਿਯੋਗ ਕਰ ਰਹੇ ਹਾਂ ਤਾਂ ਕਿ ਇਹ ਕਾਰਜ ਸਰਕਾਰ ਔਰ ਕਲਗੀਧਰ ਟਰਸਟ ਔਰ ਬਾਕੀ ਸੰਸਥਾਵਾਂ ਜਿਹੜੇ ਸੰਸਥਾਵਾਂ ਵੀ ਜੋ ਕਰਨਾ ਚਾਹੁੰਦੀਆਂ ਨੇ, ਆਪਾਂ ਇਹ ਸਾਰੇ ਰਲ ਮਿਲ ਕੇ ਉਹਨਾਂ ਨੂੰ ਵਾਪਸ ਵਸੇਬੇ ਦੇ ਵਿੱਚ ਲਿਆਈਏ ਤਾਂ ਕਿ ਇਹ ਵਾਪਸ ਆਪਣੇ ਘਰ ਪਰਤਣ ਔਰ ਸੁਖੀ ਜੀਵਨ ਵਿੱਚ ਬਤੀਤ ਹੋਣ, ਕਿਉਂਕਿ ਉਹਨਾਂ ਦੀ ਮਾਲੀ ਹਾਲਤ ਬਹੁਤ ਜ਼ਿਆਦਾ ਥੱਲੇ ਆ ਜਾਣੀ ਹੈ। ਉਹਨਾਂ ਦੀ ਅਗਲੀ ਫਸਲ ਵੀ ਪਤਾ ਨਹੀਂ ਕਣਕ ਬੀਜੀ ਜਾਏਗੀ ਜਾਂ ਨਹੀਂ ਬੀਜੀ ਜਾਏਗੀ। ਹੁਣ ਦੇ ਅਸਾਰ ਮੁਤਾਬਕ ਬਹੁਤ ਇਲਾਕਿਆਂ 'ਚ ਕਣਕ ਨਹੀਂ ਬੀਜੀ ਜਾਣੀ।
ਕਿਉਂਕਿ ਉਹਨਾਂ ਦੀਆਂ ਦੋ ਫਸਲਾਂ ਟੁੱਟਣ ਨਾਲ ਉਹਨਾਂ ਦੀ ਮਾਲੀ ਹਾਲਤ ਬਹੁਤ ਜ਼ਿਆਦਾ ਥੱਲੇ ਚਲੀ ਜਾਏਗੀ। ਉਹ ਇੱਕ ਰੋਡ ਤੇ ਅੱਜ ਵੀ ਠੂਠਾ ਮੰਗ ਕੇ ਮੰਗਣ ਵਾਲੀ ਗੱਲ ਤੇ ਆਏ ਪਹੁੰਚੇ ਹੋਏ ਨੇ। ਸੋ ਆਪਾਂ ਸਾਰੇ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰੀਏ, ਦੇਸ਼ ਵਿਦੇਸ਼ ਦੀਆਂ ਸੰਗਤਾਂ ਨੂੰ ਬੇਨਤੀ ਕਰੀਏ ਵੀ ਆਓ ਆਪਾਂ ਸਾਰੇ ਰਲ ਮਿਲ ਕੇ ਜੋ ਵੀ ਜਿਸ ਦਾ ਸੋਰਸ ਬਣਦਾ ਹੈ, ਕਿਸੇ ਵੀ ਜ਼ਰੀਏ, ਭਾਵੇਂ ਡਾਇਰੈਕਟ ਬਣਦਾ ਹੈ, ਭਾਵੇਂ ਕਿਸੇ ਐਨ ਜੀ ਓ ਦੇ ਥਰੂ ਬਣਦਾ ਹੈ, ਭਾਵੇਂ ਕਿਸੇ ਕਲਗੀਧਰ Trust ਦੇ ਥਰੂ ਬਣਦਾ ਹੈ ਜਾਂ ਸਰਕਾਰਾਂ ਦੇ ਥਰੂ ਬਣਦਾ ਹੈ, ਆਪਾਂ ਸਾਰੇ ਰਲ ਮਿਲ ਕੇ ਉਹਨਾਂ ਨੂੰ ਵਾਪਸ ਵਸੇਬੇ ਦੇ ਵਿੱਚ ਲਿਆਉਣਾ ਚਾਹੁੰਦੇ ਹਾਂ। ਆਪ ਸਮੁੱਚੀ ਪ੍ਰੈਸ ਨੂੰ ਅਸੀਂ ਇਹ ਬੇਨਤੀ ਕਰਨਾ ਚਾਹੁੰਦੇ ਹਾਂ ਵੀ ਆਪ ਵੀ ਇਸ ਦੇ ਵਿੱਚ ਸਹਿਯੋਗ ਕਰੋ ਤਾਂ ਕਿ ਆਪਾਂ ਵਾਪਸ ਉਹਨਾਂ ਨੂੰ ਘਰ ਆਪਣੇ ਵਿਹੜੇ ਦੇ ਵਿੱਚ ਵਸਦਾ ਵੇਖੀਏ। ਇਹ ਦਾਸ ਦੀ ਬੇਨਤੀ ਸੀ।
ਬਾਬਾ ਜੀ, ਹੁਣ ਤੱਕ ਕਿੰਨੀ ਕੁ ਆਪਾਂ ਸੇਵਾ ਕਰ ਚੁੱਕੇ, ਕਿਹੜੇ ਕਿਹੜੇ ਥਾਂ ਅੰਮ੍ਰਿਤਸਰ?
ਹੁਣ ਹੁਣ ਤੱਕ ਅਸੀਂ ਜੋ ਇੱਕ ਸੌ ਪੱਚੀ ਪਿੰਡਾਂ 'ਚ ਲਗਭਗ ਅਸੀਂ ਕਰ ਚੁੱਕੇ ਹਾਂ। ਜੋ ਆਪਣਾ ਅੰਮ੍ਰਿਤਸਰ ਦੀ ਜੇ ਗੱਲ ਕਰੀਏ ਤਾਂ ਸਾਡੀ ਇਹ ਰਾਮ ਰਾਮਸਰ ਜੋ ਹੈ ਉੱਥੇ ਅਸੀਂ ਕੀਤਾ ਹੈ ਤੇ ਇਸ ਦੇ ਸਾਰੇ ਇਲਾਕੇ 'ਚ ਅੱਗੇ ਸਾਰਾ ਅਸੀਂ ਕਰ ਰਮਦਾਸ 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 ਅਸੀਂ ਕਰ ਚੁੱਕੇ ਹਾਂ।
ਰਮਦਾਸ ਬਾਬਾ ਜੀ।
ਤੇ ਉਸ ਤੋਂ ਅੱਗੇ ਹੁਣ ਜਿਵੇਂ ਆਪਣਾ ਬਕਾਲਾ ਜਾਂ ਨਹੀਂ, ਇਹ ਕਿੱਥੇ ਆਪਣਾ ਸਿੰਘ ਅਜਨਾਲਾ, ਅਜਨਾਲੇ ਇਲਾਕੇ 'ਚ ਅਸੀਂ ਸਾਰਾ ਕਰ ਚੁੱਕੇ ਹਾਂ, ਲੋਪੋ ਕੇ ਕਰ ਚੁੱਕੇ ਹਾਂ।
ਅਜਨਾਲਾ ਜੀ।
ਹੁਣ ਵੀ ਸਾਡੀਆਂ ਉੱਥੇ ਬੇੜੀਆਂ ਵੀ ਚੱਲ ਰਹੀਆਂ ਨੇ ਤੇ ਸਾਡੇ ਸਿੰਘ ਉੱਥੇ ਰਾਸ਼ਨ ਵੀ ਘਰ ਘਰ ਜਾ ਕੇ ਪਹੁੰਚਾ ਰਹੇ ਨੇ, ਛੱਤਾਂ ਤੇ ਕੰਧਾਂ ਟੱਪ ਕੇ, ਜੋ ਵੀ ਸੋਰਸ ਬਣਿਆ ਹੋਇਆ। ਸਾਡੀਆਂ ਇਸ ਵੇਲੇ ਇੱਥੇ ਤਿੰਨ ਬੇੜੀਆਂ ਚੱਲ ਰਹੀਆਂ ਨੇ ਤੇ ਨਾਲ ਤਕਰੀਬਨ ਇੱਥੇ ਕੋਈ ਸਾਡਾ ਸੱਠ ਬੰਦਾ ਕੰਮ ਕਰ ਰਿਹਾ ਹੈ।
ਬਾਬਾ ਜੀ, ਪਸ਼ੂਆਂ ਵਾਸਤੇ ਜਿਹੜਾ ਚਾਰਾ ਬਹੁਤ ਜ਼ਰੂਰੀ ਹੈ ਇਸ ਵੇਲੇ ਲੱਗ ਰਿਹਾ ਵੀ ਲੋਕ ਕਹਿ ਵੀ ਰਹੇ ਨੇ ਵੀ ਚਾਰੇ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ, ਉਹਦੇ ਵਾਸਤੇ ਕੀ ਉਪਰਾਲੇ ਕੀਤੇ ਜਾ ਰਹੇ ਨੇ?
ਉਹਦੇ ਲਈ ਅਸੀਂ ਇੱਕ ਤਾਂ ਸਮੁੱਚੇ ਪੰਜਾਬ ਵਿੱਚ ਅਪੀਲ ਕਰ ਰਹੇ ਹਾਂ। ਸਾਡੀਆਂ ਬਹੁਤ ਇੱਕ ਸੌ ਇਕੱਤੀ ਅਕਾਲ ਅਕੈਡਮੀਆਂ ਨੇ, ਅਸੀਂ ਹਰ ਬਲਾਕ ਵਿੱਚ ਬੈਠੇ ਹਾਂ। ਅਸੀਂ ਆਪਣੀਆਂ ਸਾਰੀਆਂ ਸੰਗਤਾਂ ਨੂੰ ਔਰ ਮੀਡੀਆ ਰਾਹੀਂ ਵੀ ਤੇ ਆਪਣੀ ਅਨਾਊਂਸਮੈਂਟ ਰਾਹੀਂ ਵੀ, ਤੇ ਉੱਥੋਂ ਲੋਕ ਭਰ ਭਰ ਕੇ ਆਪਣੇ ਡੋਨੇਸ਼ਨ ਵਿੱਚ ਵੀ ਲਿਆ ਰਹੇ ਨੇ, ਅਸੀਂ ਪਰਚੇਜ ਕਰਕੇ ਵੀ ਉਹਨਾਂ ਦੇ ਘਰ ਪਹੁੰਚਾ ਰਹੇ ਹਾਂ। ਸਾਨੂੰ ਅੱਜ ਤੱਕ ਇਸ ਤਰ੍ਹਾਂ ਨਹੀਂ ਲੱਗਾ ਵੀ ਜਿੱਥੇ ਅਸੀਂ ਨਹੀਂ ਪਹੁੰਚ ਪਾਏ। ਡਿਫੀਕਲਟ ਤੋਂ ਡਿਫੀਕਲਟ ਏਰੀਆ ਐਨਡੀਏ ਦੀ ਟੀਮਾਂ ਨੂੰ ਨਾਲ ਲੈ ਕੇ ਅਸੀਂ ਪਹੁੰਚੇ ਹਾਂ। ਹੁਣ ਵੀ ਜਿੱਥੇ ਵੀ ਸਾਨੂੰ ਕੋਈ ਟੈਲੀਫੋਨ ਆਉਂਦਾ, ਕੋਈ ਸੰਦੇਸ਼ ਆਉਂਦਾ ਵੀ ਇਸ ਜਗ੍ਹਾ ਤੇ ਕੋਈ ਨਹੀਂ ਪਹੁੰਚਿਆ, ਤਾਂ ਸਾਡੇ ਵਲੰਟੀਅਰ ਆਪਣੇ ਬੇੜੀਆਂ ਲੈ ਕੇ ਬੇਪਰਵਾਹ ਹੋ ਕੇ ਚਲੇ ਜਾਂਦੇ ਨੇ। ਉੱਥੇ ਜਾ ਕੇ ਉਹਨਾਂ ਨੂੰ ਰਾਸ਼ਨ ਤੇ ਉਹਨਾਂ ਨੂੰ ਕੱਢਣ ਦਾ ਕੰਮ ਤੇ ਉਹਨਾਂ ਦੇ ਪਸ਼ੂਆਂ ਦੇ ਚਾਰੇ ਦਾ ਕੰਮ ਲਗਾਤਾਰ ਜਾਰੀ ਹੈ। ਇਸ ਸਾਹਿਬ ਨਾਲ ਵੀ ਮੇਰੀ ਮੁਲਾਕਾਤ ਹੋਈ ਹੈ। ਇੱਕ ਤਾਂ ਮੰਜਿਆਂ ਦੀ ਲੋੜ ਹੈ, ਮੰਜੇ ਕੋਈ ਵੀ ਲੈ ਕੇ ਨਹੀਂ ਆ ਰਿਹਾ। ਅੱਜ ਹੀ ਅਸੀਂ ਤਿੰਨ ਹਜ਼ਾਰ ਮੰਜੇ ਦਾ ਆਰਡਰ ਕੀਤਾ ਹੈ। ਮੰਜਿਆਂ ਦੀ ਲੋੜ ਹੈ, ਗੱਦਿਆਂ ਦੀ ਲੋੜ ਹੈ, ਕਿਉਂਕਿ ਥੱਲੋਂ ਜ਼ਮੀਨ ਗਿੱਲੀ ਹੈ, ਘਰ ਗਿੱਲੇ ਨੇ, ਸੌਣਾ ਮੁਸ਼ਕਲ ਹੋਇਆ ਹੋਇਆ। ਸੋ ਗੱਦਿਆਂ ਦੀ ਲੋੜ ਹੈ। ਫਿਰ ਪਾਣੀ ਦੀਆਂ ਟੈਂਕੀਆਂ ਦੀ ਲੋੜ ਹੈ, ਪਾਣੀ ਦੀਆਂ ਟੈਂਕੀਆਂ ਰੁੜ ਗਈਆਂ ਨੇ, ਉਹਨਾਂ ਦੀ ਲੋੜ ਹੈ। ਫਿਰ ਸਿਲੰਡਰ ਜਾਂ ਸਾਡੇ ਸਟੋਵ ਜਿਹੜੇ ਪੁਰਾਣੇ ਡੀਜ਼ਲ ਵਾਲੇ ਹੁੰਦੇ ਸੀ ਜਾਂ ਕੈਰੋਸਿਨ ਵਾਲੇ, ਉਹ ਉਹਨਾਂ ਦੀ ਲੋੜ ਹੈ। ਰਾਸ਼ਨ ਸੰਗਤਾਂ ਦੇ ਰਹੀਆਂ ਨੇ, ਪਰ ਰਾਸ਼ਨ ਲੰਗਰ ਪਕਾ ਕੇ ਦੇ ਰਹੀਆਂ ਨੇ।
ਸੁੱਕਾ ਰਾਸ਼ਨ ਜਿਹੜਾ ਆ ਰਿਹਾ, ਉਹ ਘਰ ਦੇ ਪੂਰਾ ਸੇਵਾ ਨਹੀਂ। ਉਸ ਦੇ ਵਿੱਚ ਵੀ ਸਾਡੀ ਇੱਕ ਕਿੱਟ ਹੈ, ਚੌਦਾਂ ਆਈਟਮਾਂ ਘਰ ਨੂੰ ਲੋੜ ਹੈ, ਜੋ ਕਿ ਦਾਲ ਹੈ, ਲੂਣ ਮਿਰਚ ਹੈ, ਆਇਲ ਹੈ ਔਰ ਉਹਦੇ 'ਚ ਚਾਵਲ ਹੈ, ਆਟਾ ਹੈ। ਇਸ ਤਰ੍ਹਾਂ ਚੌਦਾਂ ਆਈਟਮਾਂ ਉਹਨਾਂ ਦੀ ਲੋੜ ਹੈ। ਸੋ ਸੁੱਕਾ ਦੁੱਧ ਹੈ, ਚਾਹ ਪੱਤੀ ਹੈ। ਸੋ ਇਹ ਮੋਟੀਆਂ-ਮੋਟੀਆਂ ਜਿਹੜੀਆਂ ਇਸ ਵੇਲੇ ਘਰ ਵਸੇਬੇ ਦੀ ਅੱਜ ਦੀ ਜਿਹੜੀ ਲੋੜ ਹੈ। ਸੌਣ ਵਾਸਤੇ ਫਿਰ ਮੈਂ ਦੁਬਾਰਾ ਰਿਪੀਟ ਕਰ ਰਿਹਾ, ਮੰਜਾ, ਗੱਦਾ, ਚਾਦਰ ਔਰ ਉਹਨਾਂ ਨੂੰ ਉਹ ਮੱਛਰ ਦੀ ਤਾਰ ਮੱਛਰਦਾਨੀ ਉਹ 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 ਲੋੜ ਹੈ।
ਮੱਛਰਦਾਨੀ।
ਸੋ ਆਪਾਂ ਉਹਨਾਂ ਨੂੰ ਇਸ ਵੇਲੇ ਉਸ ਘਰ ਵਾਪਸ ਲਿਜਾਈਏ। ਜਿਨ੍ਹਾਂ ਦੇ ਘਰ ਡਿੱਗ ਗਏ ਨੇ, ਅਸੀਂ ਤੁਹਾਨੂੰ ਆਪ ਜੀ ਨੂੰ ਦੱਸ ਚੁੱਕੇ ਹਾਂ, ਟੀਨ ਸ਼ੈੱਡ ਇਮੀਡੀਏਟ ਬਣਾ ਦਿਆਂਗੇ, ਘਰ ਰਿਪੇਅਰ ਲਈ ਸੀਮੈਂਟ ਦੇ ਦਿਆਂਗੇ, ਬਜਰੀ ਰੇਤਾ ਦੇ ਦਿਆਂਗੇ, ਤਾਂ ਕਿ ਉਹਦੇ ਲਈ ਅਸੀਂ ਹੈਲਪ ਦੀ ਲੋੜ ਹੈ, ਪਰਿਵਾਰ ਦੀ ਹੈਲਪ ਦੇ ਦਿਆਂਗੇ। ਜੇ ਪਰਿਵਾਰ ਚੋਂ ਕੋਈ ਅਸੀਂ ਮਿਸ ਹੋ ਗਿਆ ਤਾਂ ਬੱਚੇ ਦੀ ਪੜ੍ਹਾਈ ਚਾਹੁੰਦੇ ਨੇ, ਅਸੀਂ ਅਕਾਲ ਅਕੈਡਮੀ ਬੱਚੇ ਦੀ ਪੜ੍ਹਾਈ ਵੀ ਕਰਨ ਲਈ ਤਿਆਰ ਹੈ, ਪੜ੍ਹਾਈ ਕਰਾਉਣ ਲਈ।
ਬੱਚਿਆਂ ਵਾਸਤੇ ਵੀ ਜਿਵੇਂ ਵਰਦੀ ਜਾਂ ਕਿਤਾਬਾਂ, ਬੱਚਿਆਂ ਲਈ ਕੋਈ ਵੀ ਹੈਲਪ ਚਾਹੀਦੀ ਆ ਤਾਂ ਸਾਨੂੰ
ਬੱਚ ਹਾਂਜੀ, ਬੱਚਿਆਂ ਦੀ ਵਰਦੀ, ਯੂਨੀਫਾਰਮ ਹੋ ਗਈ, ਬੁੱਕਸ, ਐਨੀ ਹੈਲਪ।
ਹੈਲਪਲਾਈਨ ਨੰਬਰ ਹੈਗਾ ਆਪਣਾ ਕੋਈ?
ਹਾਂਜੀ,
ਹਾਂਜੀ, ਅਸੀਂ ਤਿੰਨ ਨੰਬਰ ਦੇਵਾਂਗੇ ਜੀ, ਐਂਡ 'ਚ ਦੇ ਦਿੰਦੇ
ਬਾਬਾ ਜੀ, ਇੱਕ ਚੀਜ਼ ਜਿਹੜੀ ਦੇਖਣ ਨੂੰ ਮਿਲੀ ਆ ਕਿ ਕੱਲ ਨਾ ਕੋਈ ਸਟੂਡੈਂਟਸ ਗਏ ਯੂਨੀਵਰਸਿਟੀ ਤੋਂ, ਜਿਹ 'ਚ ਜ਼ਿਆਦਾਤਰ ਲੜਕੀਆਂ ਸੀ।
ਇਹਦੇ ਅੰਦਰ ਇਹਦੇ ਅੰਦਰ
ਉਹ ਲੜਕੀਆਂ ਮਹਿਲਾਵਾਂ ਵਾਸਤੇ, ਜਿਹੜੀਆਂ ਸਾਡੀਆਂ ਧੀਆਂ ਭੈਣਾਂ ਉੱਥੇ, ਉਹਨਾਂ ਵਾਸਤੇ ਨੈਪਕਿਨਸ ਤੇ ਬੱਚਿਆਂ ਵਾਸਤੇ ਡਾਈਪਰਸ ਉਹ ਲੈ ਕੇ ਗਏ। ਦੇਖੋ, ਇਹ ਬੜੀ ਇੰਪੋਰਟੈਂਟ ਚੀਜ਼ ਹੈ ਤੇ ਬੜੀ ਛੋਟੀ ਚੀਜ਼ ਹੈ ਨਾ, ਜਿਹਦੇ ਵੱਲ ਕੋਈ ਧਿਆਨ ਨਹੀਂ ਦਿੰਦਾ, ਕੋਈ ਵੀ ਨਹੀਂ ਧਿਆਨ ਦਿੰਦਾ, ਕੋਈ ਲੈ ਕੇ ਨਹੀਂ ਜਾਂਦਾ, ਪਾਣੀ ਤੱਕ ਸਾਰਾ ਕੁਝ ਲੈ ਕੇ ਜਾਂਦੇ ਆ।
ਹਾਂ। ਬਿਲਕੁਲ ਬਿਲਕੁਲ ਨਹੀਂ ਲੱਗ
ਕੋਈ ਮਹਿਲਾਵਾਂ ਦਾ ਵਿੰਗ, ਮਤਲਬ ਤੁਸੀਂ ਪਤਾ ਨਹੀਂ ਕੀਤਾ ਕਿ ਨਹੀਂ ਕੀਤਾ
ਨਹੀਂ, ਅਸੀਂ ਕੀਤਾ ਜੀ, ਪੂਰਾ ਟਰੱਕ ਸਾਡਾ ਅੱਜ ਪਹੁੰਚਿਆ ਜੀ, ਤਿੰਨ ਤੀਹ ਹਜ਼ਾਰ
ਜੀ?
ਤੀਹ ਹਜ਼ਾਰ ਪੈਡ ਅੱਜ ਆਏ ਨੇ ਜੀ, ਕੱਲ੍ਹ ਤੀਹ ਹਜ਼ਾਰ।
ਤੀਹ ਹਜ਼ਾਰ ਤੀਹ ਹਜ਼ਾਰ ਪੈਡ ਅੱਜ ਪਹੁੰਚ ਗਿਆ, ਸੈਂਟਰੀ ਪੈਡ
ਸੈਨੀਟਰੀ ਪੈਡ ਉਹ ਐਡਮਿਨਿਸਟ੍ਰੇਸ਼ਨ ਨੇ ਕਿਹਾ ਸੀ ਵੀ ਉਹਨਾਂ ਲਈ ਬਹੁਤ ਸ਼ਾਰਟੇਜ ਆ,
ਬਹੁਤ ਵਧੀਆ। ਹਾਂ।
ਛੋਟਾ। ਤਾਂ ਅਸੀਂ
ਤਾਂ ਉਹਦੇ ਲਈ ਫਿਰ ਪੂਰਾ ਇੱਕ ਟਰੱਕ ਹੀ ਆਰਡਰ ਕੀਤਾ ਸੀਗਾ।
ਤੋਂ ਆਰਡਰ ਕੀਤਾ, ਪੂਰਾ ਅੱਜ ਟਰੱਕ ਅੱਜ ਪਹੁੰਚ ਗਿਆ। ਅੱਜ ਅਸੀਂ ਸਪਲਾਈ ਸ਼ੁਰੂ ਕਰ ਦਿਆਂਗੇ, ਕੱਲ੍ਹ ਤਾਂ ਸਭ ਜਗ੍ਹਾ ਪਹੁੰਚ ਜਾਏਗੀ, ਸਾਰੇ ਪਿੰਡਾਂ 'ਚ ਪਹੁੰਚ ਜਾਏਗੀ।
ਸੋ ਇਹਦੇ ਇਹਦੇ ਅੰਦਰ ਇੱਕ ਜਿਵੇਂ ਵੀਰ ਜੀ ਨੇ ਦੱਸਿਆ ਜ਼ਿਕਰ, ਜੋ ਜਿਹੜੀ ਗੱਲ ਹੈ ਹੈਗਾ ਜੀ, ਤੇ ਜਿਸ ਵੇਲੇ ਕਸ਼ਮੀਰ ਵਿੱਚ ਅਰਥਕੁਏਕ ਆਇਆ ਸੀ ਤੇ ਬਾਬਾ ਜੀ ਨੇ ਆਪਣੀ ਪੂਰੀ ਟੀਮ ਨੂੰ ਉੱਥੇ ਭੇਜ ਕੇ ਉੱਥੇ ਘਰ ਬਣਾਏ, ਮੰਦਿਰ ਬਣਾਏ, ਘਰਾਂ ਨੂੰ ਰਿਪੇਅਰ ਕੀਤਾ ਗਿਆ, ਮਸਜਿਦ, ਗੁਰਦੁਆਰੇ ਸਭ ਰਿਪੇਅਰ ਕੀਤੇ। ਤੇ ਜਿਹੜਾ ਸਾਡਾ ਆਪਰੇਸ਼ਨ ਹੈਗਾ, ਕੰਮ ਕਰਨ ਦਾ ਤਰੀਕਾ ਹੈ, ਉਹ ਰੈਸਕਿਊ, ਰਿਲੀਫ ਤੇ ਰੀਹੈਬ, ਇਹ ਅਸੀਂ ਤਿੰਨ ਚੀਜ਼ਾਂ ਤੇ ਫੋਕਸ ਕਰਦੇ ਹਾਂ। ਜਿਸ ਵੇਲੇ ਇਮੀਡੀਏਟ ਨੀਡ ਹੈ, ਉਸ ਵੇਲੇ ਰੈਸਕਿਊ ਕਰਾਂਗੇ, ਫਿਰ ਰਿਲੀਫ ਆਈਟਮ ਦੇਵਾਂਗੇ ਤੇ ਜਿਸ ਵੇਲੇ ਪਾਣੀ ਉਤਰ ਗਿਆ, ਉਹਨਾਂ ਨੂੰ ਰੀਹੈਬ ਕਰਾਂਗੇ। ਤੇ ਜਿਹੜੇ ਵੀ ਵੀਰ ਭੈਣਾਂ ਬਾਹਰ ਬੈਠੇ ਨੇ, ਜੋ ਪੰਜਾਬ ਦਾ ਦਰਦ ਰੱਖਦੇ ਆ, ਅਸੀਂ ਉਹ ਤੁਹਾਡੇ ਚੈਨਲ ਦੇ ਰਾਹੀਂ ਇਹ ਜ਼ਰੂਰ ਅਪੀਲ ਕਰਨਾ ਚਾਹਾਂਗੇ ਕਿ ਪੰਜਾਬ ਹਰ ਜਗ੍ਹਾ ਜਾ ਕੇ ਖੜਾ ਹੁੰਦਾ ਹੈ, ਪਰ ਅੱਜ ਪੰਜਾਬ ਨਾਲ ਕੋਈ ਖੜਾ ਨਹੀਂ ਹੋ ਰਿਹਾ। ਸੋ ਇਹ ਸਮਾਂ ਹੈ ਜਿਸ ਵੇਲੇ ਐਨ ਆਰ ਆਈਜ਼ ਜਿਹੜੇ ਆਪਣੇ ਪਿੰਡ ਨੂੰ ਸੰਭਾਲਣ, ਆਪਣੇ ਪੰਜਾਬ ਨੂੰ ਸੰਭਾਲਣ, ਭਾਵੇਂ ਉਹ ਕਿਸੇ ਵੀ ਸੰਸਥਾ ਨਾਲ ਸੰਭਾਲਣ। ਤੇ ਦੂਜਾ, ਜਿਹੜੇ ਵੀਰ ਜੀ ਵੱਲੋਂ ਇੱਕ ਬੇਨਤੀ ਸੀ ਕਿ ਜਿੰਨੀ ਵੀ ਐਨ ਜੀ ਓਜ਼ ਕੰਮ ਕਰ ਰਹੀਆਂ, ਭਾਵੇਂ ਛੋਟੇ ਪੱਧਰ ਤੇ ਕਰ ਰਹੀਆਂ, ਵੱਡੇ ਪੱਧਰ ਤੇ ਕਰ ਰਹੀਆਂ, ਜੇ ਆਪ ਜੀ ਨੂੰ ਕੋਈ ਰਿਕੁਆਇਰਮੈਂਟ ਹੁੰਦੀ ਹੈ, ਜ਼ਰੂਰ ਸਾਨੂੰ ਕੰਟੈਕਟ ਕੀਤਾ ਜਾਏ। ਜੋ ਵੀ ਲੋੜਵੰਦ ਚੀਜ਼ ਹੋਏਗੀ, ਅਸੀਂ ਪ੍ਰੋਵਾਈਡ ਕਰ ਸਕਾਂਗੇ ਤੇ ਜ਼ਰੂਰ ਕਰਾਂਗੇ, ਜੇ ਨਹੀਂ ਵੀ ਕਰ ਸਕਾਂਗੇ ਤਾਂ ਵੀ ਅਰੇਂਜ ਕਰਾਵਾਂਗੇ। ਸੋ ਇਹ ਇੱਕ ਤੁਹਾਡੇ ਚੈਨਲ ਤੋਂ ਅਸੀਂ ਅਪੀਲ ਕਰਨਾ ਚਾਹੁੰਦੇ ਹਾਂ ਕਿ ਸਾਰੀ ਐਨ ਜੀ ਓਜ਼ ਇਕੱਠੇ ਹੋਣ ਔਰ ਜਿਹੜੇ ਇੱਕ ਵੀਰ ਜੀ ਦਾ ਇੱਕ ਮੈਂਡੇਟ, ਜੋ ਟਰਸਟ ਦਾ ਮੈਂਡੇਟ ਹੈਗਾ ਹੈ ਕਿ ਜਿਸ ਵੇਲੇ ਇਸ ਤਰ੍ਹਾਂ ਦੀ ਕੋਈ ਵੀ ਆਪਦਾ ਆਏ, ਆਪਣਾ ਕੰਸਟਰਕਸ਼ਨ ਦਾ ਕੰਮ, ਸਕੂਲਾਂ ਦਾ ਸਾਰਾ ਰੋਕ ਕੇ ਪੂਰੀ ਟੀਮ ਉੱਥੇ ਭੇਜ ਦਿੱਤੀ ਜਾਏ। ਉਸ ਟੀਮ ਦੇ ਅੰਦਰ ਇਲੈਕਟ੍ਰੀਸ਼ੀਅਨ ਹੈ, ਪਲੰਬਰਸ ਹੈ, ਸਿਕਿਉਰਿਟੀ ਵਾਲੇ ਹੈ, ਫਾਇਰ ਵਾਲੇ ਹੈ, ਤੇ ਉਹਨਾਂ ਨੂੰ ਉਹ ਐਕਸਪੀਰੀਅੰਸ ਹੈਗਾ ਕਿ ਕਿਸ ਤਰੀਕੇ ਨਾਲ ਉਹ ਰੈਸਕਿਊ ਰਿਲੀਫ ਕਰ ਸਕਦੇ।
ਇਹ ਸਾਰੀਆਂ ਟੀਮ ਸਾਡੀਆਂ ਆਪਦੀਆਂ ਨੇ, ਅਸੀਂ ਹਾਇਰ ਨਹੀਂ ਕਰਨੀਆਂ, ਇਹ ਆਲਰੇਡੀ ਸਾਡੇ ਕੋਲ ਹੈਗੀਆਂ।
ਇਹ ਸਾਰਾ ਇੰਟਰਨਲ ਹੈ ਜੀ। ਸੋ ਸਾਰਾ ਕੰਮ ਰੁਕਵਾ ਕੇ ਟਰਸਟ ਦਾ ਅਸੀਂ ਕੋਸ਼ਿਸ਼ ਇਹ ਕਰਦੇ ਹਾਂ ਕਿ ਜਿਹੜੀ ਜਿਸ ਵੇਲੇ ਲੋੜ ਹੈ, ਉੱਥੇ ਅਸੀਂ ਪਹੁੰਚ ਜਾਈਏ। ਔਰ ਜਿਹੜਾ ਵੀਰ ਜੀ ਨੇ ਲਾਸਟ ਆਪਣੇ ਪ੍ਰੈਸ ਕਾਨਫਰੰਸ ਵਿੱਚ ਕਿਹਾ ਸੀ ਕਿ ਸਾਡੀ ਇੱਕ ਸੌ ਤੀਹ ਅਕੈਡਮੀ ਹੈ ਤੇ ਸਾਡੇ ਲਈ ਕਿਸੇ ਵੀ ਲੋਕੇਸ਼ਨ ਵਿੱਚ ਪਹੁੰਚਣ ਵਾਸਤੇ ਘੰਟਾ ਦੋ ਘੰਟੇ ਤੋਂ ਜ਼ਿਆਦਾ ਵੱਧ ਟਾਈਮ ਨਹੀਂ ਲੱਗਣਾ। ਸੋ ਜੋ ਸਾਨੂੰ ਕੰਟੈਕਟ ਕਰੋਗੇ, ਸਾਡੀ ਟੀਮ ਉੱਥੇ ਪਹੁੰਚ ਜਾਏਗੀ ਜੀ।
ਬਾਬਾ ਜੀ, ਕੇਂਦਰ ਸਰਕਾਰ ਇਸ ਵੇਲੇ ਪੰਜਾਬ ਦੇ ਨਾਲ ਨਹੀਂ ਖੜੀ, ਸਾਹਮਣੇ ਨਹੀਂ ਆਈ ਹੜ੍ਹ ਪੀੜਤਾਂ ਦੀ ਮਦਦ ਵਾਸਤੇ। ਪੰਜਾਬ ਸਰਕਾਰ ਨੇ ਵੀ ਜੋ ਕਰਨਾ ਚਾਹੀਦਾ ਸੀ, ਉਹ ਨਹੀਂ ਕੀਤਾ। ਐਨਜੀਓਜ਼ ਔਰ ਜੋ ਧਾਰਮਿਕ ਸੰਸਥਾਵਾਂ ਨੇ ਜਾਂ ਸਥਾਨਕ ਪ੍ਰਸ਼ਾਸਨ ਹੈ, ਉਹਨਾਂ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ ਵੱਧ ਤੋਂ ਵੱਧ, ਪਰ ਅਜੇ ਵੀ ਜਿਹੜੇ ਪਿੰਡ ਜ਼ਿਆਦਾ ਅਫੈਕਟਡ ਨੇ, ਜਿਹੜੇ ਰਾਵੀ ਦੇ ਨੇੜੇ ਨੇ, ਉੱਥੋਂ ਤੱਕ ਅਜੇ ਏਡ ਨਹੀਂ ਪਹੁੰਚੀ। ਰਾਤੀ ਇੱਕ ਆਡੀਓ ਆਈ ਸੀ ਸਾਡੇ ਧਿਆਨ ਦੇ ਵਿੱਚ, ਰਮਦਾਸ ਦੇ ਲਾਗੇ ਪਿੰਡ ਘੋਨੇਵਾਲ, ਉੱਥੇ ਅਜੇ ਤੱਕ ਕੋਈ ਰਾਹਤ ਨਹੀਂ ਪਹੁੰਚੀ। ਉਹਨਾਂ ਦਾ ਇਹ ਕਹਿਣਾ ਵੀ ਪ੍ਰਸ਼ਾਸਨ ਜਿਹੜਾ ਵਾ ਬਿਲਕੁਲ ਝੂਠ ਬੋਲ ਰਿਹਾ, ਐਨਜੀਓ ਜਥੇਬੰਦੀਆਂ ਸਾਡੇ ਤੱਕ ਕੋਈ ਨਹੀਂ ਪਹੁੰਚੀਆਂ ਔਰ ਰਾਤ ਨੂੰ ਉਹਨਾਂ ਕੋਲ ਕੋਈ ਬਿਸਤਰਾ ਨਹੀਂ, ਕੋਈ ਕੱਪੜਾ ਨਹੀਂ ਔਰ ਉਹ ਠੰਡ ਦੇ ਵਿੱਚ ਰਾਤਾਂ ਕੱਟ ਰਹੇ ਆ। ਔਰ ਉਹ ਪਿੰਡ ਜਿਹੜਾ ਬਾਬਾ ਬੁੱਢਾ ਸਾਹਿਬ, ਰਮਦਾਸ ਗੁਰਦੁਆਰਾ ਸਾਹਿਬ ਦੇ ਬੈਕ ਸਾਈਡ ਤੇ ਸਭ ਤੋਂ ਪਹਿਲਾਂ ਪਾਣੀ ਦੋ ਜਗ੍ਹਾ ਤੋਂ ਸੀ ਉੱਥੇ ਆਇਆ ਸੀਗਾ। ਇਹ ਕਿੰਨੇ ਕੁ ਦਾਅਵੇ ਨੇ? ਆਪ ਜੀ ਤੋਂ ਉੱਧਰ ਜਾ ਰਹੇ ਹੋ, ਪਰ ਅਜੇ ਤੱਕ ਜਿਹੜੇ ਵੱਧ ਅਫੈਕਟਡ ਪਿੰਡ ਨੇ, ਉਹਨਾਂ ਤੱਕ ਰਾਹਤ ਨਹੀਂ ਪਹੁੰਚੀ।
ਹਾਂਜੀ,
ਜਿਹੜੇ ਕੰਢਿਆਂ ਵਾਲੇ ਪਿੰਡ ਨੇ, ਉੱਥੇ ਤੱਕ ਟਰਾਲੀਆਂ ਦੇ ਟਰਾਲੀਆਂ ਜਾਮ ਲੱਗੇ ਪਏ ਨੇ। ਕਿਵੇਂ ਚੈਨਲਾਈਜ਼ ਹੋਣਾ ਚਾਹੀਦਾ, ਕਿਸ ਤਰ੍ਹਾਂ ਲੋਕੀ ਲੈ ਕੇ ਜਾਣ ਤੇ ਰਾਸ਼ਨ ਲੋੜਵੰਦਾਂ ਤੱਕ ਪਹੁੰਚੇ ਜਾਂ ਸਮਾਨ ਲੋੜਵੰਦਾਂ ਤੱਕ ਪਹੁੰਚੇ?
ਸਾਡੀ ਨਿਗਾਹ 'ਚ ਅਜੇ ਤੱਕ ਦੋ ਪਿੰਡ ਸੀ। ਇੱਕ ਪਿੰਡ ਦੇ ਵਿੱਚ ਤਾਂ ਪਾਣੀ ਦਾ ਬਹਾਵ ਜ਼ਿਆਦਾ ਹੋਣ ਕਰਕੇ ਬੇੜੀਆਂ ਨਹੀਂ ਸੀ ਜਾ ਸਕਦੀਆਂ, ਇੰਜਨ ਵਾਲੀਆਂ ਵੀ ਨਹੀਂ ਜਾਂਦੀਆਂ। ਉਹ ਅਸੀਂ ਸਰ ਡੀਸੀ ਸਾਹਿਬ ਨੂੰ ਮਿਲ ਕੇ ਹੈਲੀਕਾਪਟਰ ਨਾਲ ਉਹਨਾਂ ਦਾ ਰੈਸਕਿਊ ਕਰਾਇਆ। ਇੱਕ ਪਿੰਡ ਸੀ ਤਰਨਤਾਰਨ ਦੇ ਵਿੱਚ, ਬਿਲਕੁਲ ਆਪਣੇ ਸਤਲੁਜ ਦਰਿਆ ਦੇ ਵਿੱਚ, ਉਹ ਅਸੀਂ ਕੱਲ ਉਹਨੂੰ ਕਰ ਲਿਆ, ਉਹਨਾਂ ਨੂੰ ਖਾਣਾ ਪਹੁੰਚਾ ਦਿੱਤਾ। ਅੱਜ ਸਾਡੀਆਂ ਵੱਡੀਆਂ ਬੇੜੀਆਂ ਚਲੀਆਂ ਗਈਆਂ, ਵੱਡੇ ਹਾਰਸ ਪਾਵਰ ਇੰਜਨ ਚਲੇ ਗਏ ਜਿਹੜੇ ਕਿ ਦਰਿਆ 'ਚ ਜਾ ਸਕਦੇ ਸੀ, ਅੱਜ ਅਸੀਂ ਉਹਨਾਂ ਨੂੰ ਵੀ ਕੱਢ ਲਿਆ। ਸੋ ਆਪ ਦੇ ਧਿਆਨ 'ਚ ਕਿਤੇ ਵੀ ਆਏ, ਜਿਹੜਾ ਪਿੰਡ ਆਪ ਜੀ ਨੋਟ ਕਰਾਓ, ਅਸੀਂ ਸ਼ਾਮ ਤੱਕ ਤੁਹਾਡੇ ਨੰਬਰ ਤੇ ਰਿਪੋਰਟ ਕਰ ਦਿਆਂਗੇ ਵੀ ਇਹ ਪਿੰਡ 'ਚ ਅਸੀਂ ਕਿੰਨ ਜਾ ਚੁੱਕੇ ਹਾਂ ਔਰ ਉਹਨਾਂ ਦਾ ਜੋ ਵੀ ਲੋੜਾਂ ਸੀ ਲੋੜੀਂਦੀਆਂ ਅਸੀਂ ਸਾਰੀਆਂ ਪੂਰੀਆਂ ਕਰ ਦਿੱਤੀਆਂ। ਐਨਡੀਆਰਐਫ ਨੇ ਸਾਨੂੰ ਟਰੱਕ ਦੇ ਦਿੱਤੇ, ਜਿੱਥੇ ਸਾਡਾ ਟਰੈਕਟਰ ਨਹੀਂ ਸੀ ਜਾ ਪਾ ਰਿਹਾ, ਉਹ ਫੋਰ ਬਾਈ ਫੋਰ ਟਰੈਕਟਰ ਸਾਡੇ ਕਿਸ਼ਤੀਆਂ ਲੈ ਕੇ ਨਾਲ ਲੈ ਗਿਆ। ਉਹ ਥੋੜ੍ਹਾ ਜਿਹਾ ਡਰ ਆਪਣੀ ਮਜਬੂਰੀ ਸੀ ਉਹਨਾਂ ਦੀ, ਪਰ ਸਾਡੇ ਯੋਧੇ ਯੁੱਧ ਯੁੱਧ
ਉਹਨਾਂ ਨੇ ਤਾਂ ਜੀ ਐਨਡੀਆਰਐਫ ਤੇ ਲੋਕਲ ਪ੍ਰਸ਼ਾਸਨ ਵੈਸੇ ਨਾਲ ਕੋਆਪਰੇਟ ਕਰ ਰਿਹਾ ਇਸ ਵੇਲੇ।
ਸਾਨੂੰ ਉਹਨਾਂ ਨੇ ਬਹੁਤ ਸਾਥ ਦਿੱਤਾ। ਅਸੀਂ ਉਹਨਾਂ ਨਾਲ ਰਲ ਕੇ, ਕਿਉਂਕਿ ਉਹਨਾਂ ਦੇ ਟਰੱਕ ਉਹਨਾਂ ਦੇ ਮਿਲ ਗਏ ਸਾਨੂੰ, ਤੇ ਉਸ ਅਸੀਂ ਜਿੱਥੇ ਟਰੈਕਟਰ ਨਹੀਂ ਸੀ ਜਾ ਸਕਦੇ ਬੇੜੀਆਂ ਲੈ ਗਏ, ਬੇੜੀਆਂ ਲੈ ਕੇ ਪਿੰਡਾਂ ਦੇ ਪਿੰਡ 'ਚ ਅਸੀਂ ਪ੍ਰਵੇਸ਼ ਕਰ ਗਏ। ਦੇਖੋ, ਅਸੀਂ ਸਰਕਾਰ ਜੋ ਵੀ ਕਰ ਰਹੀ ਹੈ ਉਹ ਚੰਗਾ ਕਰ ਰਹੀ ਹੈ, ਜਿਸ ਤਰ੍ਹਾਂ ਪਬਲਿਕ ਨੂੰ ਲੱਗ ਰਿਹਾ ਉਹ ਉਸ ਦਾਇਰੇ ਤੱਕ ਹਾਂ ਅਸੀਂ।
ਸਾਡਾ ਕੰਮ ਹੈ ਅਸੀਂ ਕੀ ਕਰ ਰਹੇ ਹਾਂ ਤੇ ਸਾਡੇ ਨਾਲ ਜਿਹੜੇ ਵਲੰਟੀਅਰ ਲੱਗੇ ਹੋਏ ਨੇ ਜਾਂ ਆਪ ਸਾਰੇ ਲੱਗੇ ਹੋਏ ਹੋ, ਅਸੀਂ ਕੀ ਕਰ ਰਹੇ ਹਾਂ। ਜਦੋਂ ਆਪਣੇ ਘਰ ਨੂੰ ਆਪ ਸੰਭਾਲਣ ਲਈ ਆਪਾਂ ਸਾਰੇ ਤਤਪਰ ਹੋ ਜਾਵਾਂਗੇ ਤੇ ਸਰਕਾਰ ਵੀ ਸਾਡੀ ਤੇ ਅਸੀਂ ਵੀ ਆਪ ਵੀ ਅਸੀਂ ਸਰਕਾਰ।
ਆਪੇ ਸਰਕਾਰ ਵੀ ਤੁਰ ਪਈ।
ਸੋ ਆਪ ਸਾਡਾ ਨੇਚਰ ਇਹ ਹੈ ਕਿ ਅਸੀਂ ਸਾਰਿਆਂ ਨੂੰ ਨਾਲ ਲਈਏ, ਜਿਸ ਲੈਵਲ ਤੱਕ ਵੀ ਕੋਈ ਨਾਲ ਚੱਲ ਸਕਦਾ ਹੈ। ਉਹ ਤਾਂ ਜੇਸੀਬੀਆਂ ਜੋ ਪਾਣੀ ਸੁੱਕ ਜਾਏਗਾ, ਜੇਸੀਬੀ ਨਾਲ ਖੱਡਾ ਕਰਾ ਕੇ ਉਹਨੂੰ ਪੂਰਨ ਦਾ ਕੰਮ ਕੀਤਾ ਜਾਏਗਾ। ਜਿਹੜੇ ਅਸੀਂ ਤੁਹਾਨੂੰ ਦੱਸ ਰਹੇ ਹਾਂ, ਅਸੀਂ ਸਪਰੇਅ ਜੋ ਕਰਨਾ ਹੈ, ਫੋਗਿੰਗ ਕਰਨਾ ਹੈ, ਉਹਦੇ 'ਚ ਜਿਹੜੀ ਮੈਡੀਕਲ ਸਾਡੀ ਉਹ ਅਸੀਂ ਦਵਾਈ ਪਾਣੀ ਹੈ, ਉਹ ਪੈਣੀ ਹੈ ਡੀਜ਼ਲ ਦੇ ਵਿੱਚ।
ਫੋਗਿੰਗ ਵਾਲਾ ਅਸੀਂ ਕਰ ਰਹੇ ਹਾਂ।
ਅੱਜ ਹੀ ਅਸੀਂ ਹੁਣ ਇੱਕ ਟੈਂਕਰ ਡੀਜ਼ਲ ਆਰਡਰ ਕੀਤਾ ਗਿਆਰਾਂ ਹਜ਼ਾਰ ਲੀਟਰ। ਉਹ ਟੈਂਕਰ ਦੇ ਵਿੱਚ ਸਾਡੀ ਕੋਈ ਪੈਂਤੀ ਸੌ ਰੁਪਏ ਲੀਟਰ ਦਵਾਈ ਆਣੀ ਹੈ, ਜਿਹੜਾ ਅਸੀਂ ਉਹਨੂੰ ਉਹ ਉਹਦੇ ਵਿੱਚ ਮਿਕਸ ਕਰਨਾ ਹੈਗਾ, ਉਸ ਦੀ ਸਾਡੀ ਸਪਰੇਅ ਹੋਣੀ ਹੈ।
ਤੇ ਇੱਕ ਪਿੰਡ ਵਿੱਚ ਤਿੰਨ ਵਾਰ ਸਪਰੇਅ ਹੁੰਦੀ ਜੀ। ਸੌ ਲੀਟਰ ਡੀਜ਼ਲ ਦੇ ਅੰਦਰ ਇੱਕ ਲੀਟਰ ਕੈਮੀਕਲ ਪੈ ਕੇ ਇੱਕ ਵਾਰ ਸਪਰੇਅ ਹੁੰਦਾ ਜੀ।
ਮਤਲਬ
ਉਸ ਤੋਂ ਬਾਅਦ
ਉਹਦੇ ਨਾਲ ਕੀ ਹੋਏਗਾ ਜੀ, ਇਹਨੂੰ ਕਲੀਅਰ ਕਰੋ।
ਸਾਡਾ ਇਹ ਵੀ ਕੋਈ ਵੀ ਅੱਗੇ ਬਿਮਾਰੀ ਜਿਹੜੀ ਇਸ ਵੇਲੇ ਉੱਥੇ ਜਰਮਸ ਬਣ ਗਏ ਨੇ, ਮੱਛਰ ਜੋ ਵੀ ਲਾ ਲਓ, ਉਹ ਉਹਦੀ ਡੈਥ ਹੋ ਜਾਏਗੀ। ਅੱਗੇ ਜਿਹੜੇ ਉਹਦੇ ਪੈਦਾਇਸ਼ ਹੈ ਉਹ ਬੰਦ ਹੋ ਜਾਏਗੀ,
ਸੈਨੀਟੇਸ਼ਨ ਹੋ ਜਾਂਦੀ ਜੀ ਬਰਾਬਰ।
ਜੀ, ਆਪਦੀ ਵਧੀਆ ਧਾਰਮਿਕ ਜਥੇਬੰਦੀਆਂ ਵੱਧ ਤੋਂ ਵੱਧ ਸੇਵਾ ਕਰ ਰਹੀਆਂ ਨੇ, ਲੋਕਾਂ ਦੀ ਹੈਲਪ ਕਰ ਰਹੀਆਂ ਨੇ, ਲੋਕ ਕਮੇਟੀ ਵੀ ਕਰ ਰਹੀ ਆ, ਹੋਰ ਧਾਰਮਿਕ ਜਥੇਬੰਦੀਆਂ ਲੋਕਾਂ ਤੋਂ ਦਿੱਲੀ ਜਾ ਰਹੀਆਂ ਨੇ ਪੰਜਾਬ ਤੋਂ। ਕੋਈ ਤਾਲਮੇਲ ਨਹੀਂ ਹੋ ਸਕਦਾ ਕਿ ਜਿਹੜੇ ਲੋੜਵੰਦ ਉਹਨਾਂ ਤੱਕ ਜਿਹੜੀ ਚੀਜ਼ ਜ਼ਰੂਰ ਪਹੁੰਚੇ ਔਰ ਡਬਲ ਡਬਲ ਵੀ ਨਾ ਹੋਵੇ? ਕੋਈ ਤਾਲਮੇਲ ਕਿਸੇ ਦਾ ਕੋਈ ਨਹੀਂ ਹੈਗਾ।
ਇੱਕ ਕੁਦਰਤ ਦਾ ਨੇਚਰ ਹੈ ਜੀ। ਹਰ ਕੋਈ ਅੱਜ ਚਾਹੁੰਦਾ ਹੈ ਵੀ ਮੈਂ ਕਰਾਂ, ਮੇਰੀ ਦਿੱਤੀ ਸੇਵਾ ਡਾਇਰੈਕਟ ਜਿਹੜੀ ਆ ਉਹ ਠੀਕ ਹੈ। ਕੁਦਰਤ ਦਾ ਇੱਕ ਨੇਚਰ ਬਣ ਗਿਆ, ਤਾਂ ਉਸ ਲਈ ਸਾਰੇ ਕੋਸ਼ਿਸ਼ ਜ਼ਰੂਰ ਕਰਦੇ ਨੇ ਵੀ ਆਪਾਂ ਇੱਕ ਹੋਈਏ।
ਚਲੋ, ਆਪਣੀ ਬੇਨਤੀ ਹੈ ਵੀ ਆਪਾਂ ਜੁੜਨਾ ਚਾਹਣ ਤਾਂ ਆਪਾਂ ਤਿਆਰ ਹਾਂ।
ਅਸੀਂ welcome, ਸਾਡੇ ਨਾਲ ਬਹੁਤ ਸੰਸਥਾ ਜੁੜੀਆਂ ਪਿੰਡਾਂ ਦੇ ਪਿੰਡ, ਅਸੀਂ ਉਹ ਇਕੱਲੇ ਕੀ ਕਰ ਸਕਦੇ ਹਾਂ? ਹੈ ਤਾਂ ਸੰਗਤ ਦੇ ਨਾਲ ਹੀ ਨਾ ਜੀ, ਦੇਸ਼ਾਂ ਵਿਦੇਸ਼ ਸੰਗਤ ਨਾਲ।
ਛੋਟੀਆਂ ਛੋਟੀਆਂ ਬੜੀਆਂ ਸੰਸਥਾ ਜੁੜੀਆਂ ਹੋਈਆਂ ਜੀ, ਪਰ ਇਹ ਆ ਵੀ ਵੱਡੀਆਂ ਨੂੰ ਕਹਿਣਾ ਸਮਝਾਉਣਾ ਬੜਾ
ਹੁਣ ਅਸੀਂ ਇੰਨੇ ਅੱਜ ਹੀ ਸਵੇਰ ਦੇ ਅਸੀਂ ਘੱਟੋ ਘੱਟ ਸੱਤਰ ਅੱਸੀ ਲੱਖ ਰੁਪਏ ਦਾ ਆਰਡਰ ਕਰ ਚੁੱਕੇ ਹਾਂ। ਸੋ ਸੰਗਤ ਨੇ ਹੀ ਦਾਨ ਤਾਂ ਸੰਗਤ ਹੀ ਦੇ ਰਹੀ ਹੈ ਨਾ ਜੀ।
ਹਾਂ, ਸੰਗਤ ਦੇ ਸਹਿਯੋਗ ਨਾਲ ਹੀ ਹੈ ਜੀ।
ਤੁਸੀਂ ਹੈਰਾਨ ਹੋਗੇ, ਅੱਜ ਅਸੀਂ ਮਤਲਬ ਦੋ ਹਜ਼ਾਰ ਤਰਪਾਲ ਦਾ ਨਵਾਂ ਆਰਡਰ ਕੀਤਾ, ਪੈਂਤੀ ਸੌ ਬੈੱਡ ਮੰਜਿਆਂ ਦਾ ਕੀਤਾ, ਤਕਰੀਬਨ ਚਾਰ ਹਜ਼ਾਰ ਗੱਦਿਆਂ ਦਾ ਕੀਤਾ ਹੈ, ਹਜ਼ਾਰ ਟੈਂਕੀ ਪਾਣੀ ਵਾਲਾ ਦਾ ਕੀਤਾ ਹੈ।
ਹਜ਼ਾਰ ਟੈਂਕੀਆਂ।
ਸੋ ਮੋਟੇ ਮੋਟੇ ਤੁਹਾਨੂੰ ਦੱਸ ਰਿਹਾ। ਔਰ ਕਿੰਨੀ ਕਿੱਟ ਰਾਸ਼ਨ ਦੀ, ਮੇਰੇ ਖਿਆਲ ਪੰਜ ਹਜ਼ਾਰ ਕਿੱਟ ਰਾਸ਼ਨ ਦੀ ਦਾ, ਜਿਹਦੇ ਚ ਪੱਚੀ ਤੀਹ ਕਿਲੋ ਰਾਸ਼ਨ ਹੋਏਗਾ, ਉਹਦਾ ਆਰਡਰ ਕੀਤਾ। ਸੋ ਅਸੀਂ ਤਤਪਰ, ਜਿੱਥੇ ਜਿਵੇਂ ਵੀ ਲੋੜ ਆ ਰਹੀ ਹੈ ਉਹਦੇ ਲਈ ਅਸੀਂ ਲਗਾਤਾਰ ਤਤਪਰ ਹਾਂ।
ਤੁਸੀਂ ਦੇਖਿਆ ਜੀ, ਜਿਹੜੇ ਜਿੱਦਾਂ ਲੋਕਲ ਪ੍ਰਸ਼ਾਸਨ ਹੈ ਜਾਂ ਸਰਕਾਰ ਹੈ, ਇਹ ਚੀਜ਼ਾਂ ਸਰਕਾਰ ਵੱਲੋਂ ਵੀ ਸਪਲਾਈ ਕੀਤੀਆਂ ਜਾ ਰਹੀਆਂ, ਕਿਉਂਕਿ ਮੋਸਟਲੀ ਜਿਹੜੇ ਫਲੱਡ ਰਿਲੀਫ ਫੰਡ ਜਿਹੜੇ ਦਿੰਦੇ ਆ ਨਾ ਲੋਕੀ ਯੋਗਦਾਨ, ਉਹ ਦਿੰਦੇ ਆ ਜਾਂ ਡੀਸੀ, ਡਿਪਟੀ ਕਮਿਸ਼ਨਰ ਦੇ ਥਰੂ ਜਾਂ ਸਰਕਾਰ ਤੋਂ ਦਿੰਦੇ ਆ, ਪਰ ਵਾਕਈ ਯੂਟਿਲਾਈਜ਼ ਹੋ ਰਿਹਾ ਕਿ ਨਹੀਂ ਹੋ ਰਿਹਾ, ਇਹ ਹੁਣ ਇਹ ਤੁਸੀਂ ਫੀਲਡ ਤੋਂ ਤੁਹਾਨੂੰ ਪਤਾ ਹੋ ਸਕਦਾ ਹੈ।
ਇਸ ਕਹਿਣਾ ਔਖਾ ਜੀ ਸਾਨੂੰ।
ਦੇਖੋ, ਇਹ ਸਾਡੇ ਤੋਂ ਨਾ ਕਹਾਓ, ਇਹ ਆਪ ਸਾਰੇ ਚੰਗੀ ਤਰ੍ਹਾਂ ਜਾਣਦੇ ਜੇ, ਕਿਉਂਕਿ ਅਸੀਂ ਕਿਉਂਕਿ ਉਹਨਾਂ ਦੇ ਹੋਰ ਜੋ ਖਰਚੇ ਹੋਣਗੇ ਜਾਂ ਪ੍ਰਸ਼ਾਸਨ ਲੱਗਾ ਹੋਇਆ ਹੈ ਜਾਂ ਦੇਣਾ। ਦੇਖੋ, ਇੱਕ ਮੈਂ ਸਿਫਤ ਜ਼ਰੂਰ ਕਰਨਾ ਚਾਹਾਂਗਾ ਮੀਡੀਆ ਰਾਹੀਂ, ਜੋ ਤੁਹਾਡੇ ਅੰਮ੍ਰਿਤਸਰ ਦੇ ਡੀਸੀ ਸਾਹਿਬਾਨ ਬੀਬਾ ਨੇ, ਇਹਨਾਂ ਦੀ ਸਿਫਤ ਸਾਨੂੰ ਸਾਰਿਆਂ ਨੂੰ ਹੀ ਕਰਨੀ ਬਣਦੀ ਹੈ।
ਜੀ।
ਠੀਕ ਹੈ, ਠੀਕ ਹੈ।
ਸ਼ਾਇਦ ਇਹ ਫੋਨ ਨੰਬਰ ਜੋ ਹੈਗੇ ਨੇ, ਇੱਕ ਤਾਂ ਭਾਈ ਹਰਮੀਤ ਸਿੰਘ ਜੀ ਨੇ ਸਤਾਨਵੇਂ ਇੱਕ ਸੌ ਗਿਆਰਾਂ ਤਿਰਾਨਵੇਂ ਅੱਠ ਸੌ ਪੰਤਾਲੀ। ਮੈਂ ਦੁਬਾਰਾ ਬੋਲ ਰਿਹਾ, ਭਾਈ ਹਰਮੀਤ ਸਿੰਘ ਜੀ ਸਤਾਨਵੇਂ ਇੱਕ ਸੌ ਗਿਆਰਾਂ ਤਿਰਾਨਵੇਂ ਅੱਠ ਸੌ ਪੰਤਾਲੀ। ਦੂਸਰਾ ਨੰਬਰ ਹੈ ਅਠਾਸੀ ਨੌ ਸੌ ਇਕਤਾਲੀ ਸਤਾਸਠ ਜ਼ੀਰੋ ਸੱਠ। ਫਿਰ ਰਿਪੀਟ ਕਰ ਰਿਹਾ, ਅਠਾਸੀ ਨੌ ਸੌ ਇਕਤਾਲੀ ਸਤਾਸਠ ਜ਼ੀਰੋ ਸੱਠ। ਤੀਸਰਾ ਨੰਬਰ ਹੈ ਅਠਾਨਵੇਂ ਸੱਤ ਸੌ ਪੱਚੀ ਇਕਤਾਲੀ ਅੱਠ ਸੌ ਅਠਾਰਾਂ, ਅਠਾਨਵੇਂ ਸੱਤ ਸੌ ਪੱਚੀ ਇਕਤਾਲੀ ਅੱਠ ਸੌ ਗਿਆਰਾਂ, ਇਹ ਅੱਠ ਸੌ ਅਠਾਰਾਂ ਸੌਰੀ। ਇਹ ਤਿੰਨ ਨੰਬਰ ਨੇ। ਐਨੀ ਟਾਈਮ, ਡੇ ਨਾਈਟ, ਜਦੋਂ ਵੀ ਕੋਈ ਕਿਸੇ ਸੰਗਤ ਨੂੰ ਲੋੜ ਹੈ, ਇੱਥੇ ਸੰਪਰਕ ਕਰ ਸਕਦੇ ਜੇ। ਬਾਕੀ ਜਿਹੜੇ ਸਾਡੇ ਸੈਂਟਰ ਨੇ, ਆਪ ਜੀ ਨੂੰ ਦੱਸ ਦਿੱਤਾ ਹੈ ਮੀਡੀਆ ਰਾਹੀਂ, ਉੱਥੇ ਸੰਪਰਕ ਕਰ ਸਕਦੇ ਜੇ। ਅਸੀਂ ਹਰ ਹੀਲੇ ਦੀ ਜੋ ਵੀ ਮਦਦ ਉਹਨੂੰ ਅੱਜ ਦੀ ਘੜੀ ਲੋੜ ਹੈ, ਹੰਡਰਡ ਪਰਸੈਂਟ ਅਸੀਂ ਕਰਨ ਦੀ ਪੂਰੀ ਵਚਨਬੱਧ ਹੋਵਾਂਗੇ ਤੁਹਾਡੇ ਨਾਲ। ਬਾਕੀ ਉਹ ਪ੍ਰਮਾਤਮਾ ਹੈ, ਕੁਦਰਤ ਹੈ, ਜੋ ਕਰਵਾਏ।
ਸਰੀਰ ਬੜੀ ਮੁਸ਼ਕਲ ਜਾ ਕੇ ਸਾਡਾ ਸਿੰਘ ਇਹ ਲੈ ਕੇ ਆਏ ਉਹਨਾਂ ਨੂੰ। ਉਹ ਜਦੋਂ ਉਹਨਾਂ ਨੂੰ ਕੱਢ ਲਿਆਂਦਾ, ਪਹਿਲਾਂ ਮਤਲਬ ਕੋਈ ਗਵਰਨਮੈਂਟ ਵੱਲੋਂ ਜਾਂ ਕੋਈ ਹੈਲਪ ਨਹੀਂ ਸੀ ਗਈ, ਲੈ ਆਂਦਾ। ਉਹ ਵਿਚਾਰੇ ਚਿੰਤਤ ਸੀ ਵੀ ਉਹਨਾਂ ਦੇ ਪਸ਼ੂ ਪਿੱਛੇ ਰਹਿ ਗਏ। ਚਾਰ ਵਿਅਕਤੀ ਸ਼ਾਮ ਨੂੰ ਵਾਪਸ ਚਲੇ ਗਏ ਜਿੱਦ ਕਰਕੇ ਇਹਨਾਂ ਤੋਂ ਵੀ ਸਾਨੂੰ ਇੱਕ ਵਾਰੀ ਵਾਪਸ ਪਹੁੰਚਾਓ। ਔਰ ਬੜੇ ਦੁੱਖ ਦੀ ਗੱਲ ਹੈ ਵੀ ਉਹ ਚਾਰ ਬੰਦੇ ਦੁਬਾਰਾ ਨਿਕਲ ਨਹੀਂ ਪਾਏ ਔਰ ਰੁੜ ਗਏ। ਇਹ ਕੱਲ ਡੀਸੀ ਸਾਹਿਬ ਵੀ ਇਸ ਗੱਲ ਨੂੰ ਦੱਸ ਰਹੇ ਸੀ ਵੀ ਉਹ ਚਾਰ ਸਰੀਰ ਦੁਬਾਰਾ ਬਚ ਨਹੀਂ ਪਾਏ, ਪਾਣੀ ਇੱਕਦਮ ਜ਼ਿਆਦਾ ਵੱਧ ਗਿਆ ਤੇ ਰੁੜ ਹੀ ਗਏ, ਯਾਨੀ ਇੰਨੀ ਦੂਰੋਂ ਦੂਰੋਂ ਕੱਢਿਆ ਜਾ ਰਿਹਾ। ਹੁਣ ਮੇਰੀ ਇੱਕ ਜਿਹੜੀ ਸ਼ਾਰਟ ਮੈਂ ਬੇਨਤੀ ਕਰਨੀ ਚਾਹਣਾ ਜੀ ਸਾਰੀ ਸੰਗਤ ਨੂੰ, ਜਿਹੜੇ ਸਾਡੇ ਅਸੀਂ ਸੈਂਟਰ ਬਣਾਏ ਨੇ ਜੀ, ਸਾਡੀ ਇੱਕ ਅਕਾਲ ਅਕੈਡਮੀ ਹੈ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ, ਅਕਾਲ ਅਕੈਡਮੀ ਤਿੱਬੜ, ਤਿੱਬੜ ਮਸ਼ਹੂਰ ਪਿੰਡ ਹੈ ਜੀ। ਇਸ ਤੋਂ ਬਿਨਾਂ ਅਨਾਜ ਮੰਡੀ ਡੇਰਾ ਬਾਬਾ ਨਾਨਕ, ਤੀਸਰੀ ਹੈਗੀ ਹੈ ਜੀ ਤਰਨਤਾਰਨ ਦੇ ਵਿੱਚ ਅਕਾਲ ਅਕੈਡਮੀ ਦਦੇਹਰ, ਦਦੇਹਰ ਸਾਹਿਬ ਮਸ਼ਹੂਰ ਪਿੰਡ ਹੈ ਜੀ, ਉੱਥੇ ਸਾਡਾ ਸਕੂਲ ਹੈ ਅਕਾਲ ਅਕੈਡਮੀ। ਇਸ ਤੋਂ ਬਿਨਾਂ ਵਿਸ਼ੋਆ ਪਿੰਡ ਵੀ ਮਸ਼ਹੂਰ ਹੈ ਜੀ ਅੰਮ੍ਰਿਤਸਰ ਦਾ, ਉੱਥੇ ਸਾਡਾ ਸਕੂਲ ਹੈ ਅਕਾਲ ਅਕੈਡਮੀ ਵਿਸ਼ੋਆ। ਤੇ ਇਦੋਂ ਬਿਨਾਂ ਜ਼ਿਲ੍ਹਾ ਫਾਜ਼ਿਲਕਾ ਵਿੱਚ ਥੇ ਕਲੰਦਰ ਪਿੰਡ ਹੈ, ਉੱਥੇ ਸਕੂਲ ਹੈ। ਇਹ ਜਿਹੜੇ ਸਾਡੇ ਪੰਜ ਸੈਂਟਰ ਨੇ, ਜਿਸ ਵੀ ਵਿਅਕਤੀ ਨੂੰ ਜਿਸ ਤਰ੍ਹਾਂ ਦੀ ਵੀ ਕੋਈ ਮਦਦ ਚਾਹੀਦੀ ਹੈ, ਇਹ ਸਾਡੇ ਸੈਂਟਰਸ ਤੇ ਜਾ ਕੇ ਸੰਪਰਕ ਕਰ ਲਵੇ। ਉਹਨੂੰ ਜਿਸ ਤਰ੍ਹਾਂ ਦੀ ਜ਼ਰੂਰਤ ਹੋਏਗੀ ਉਸੇ ਤਰ੍ਹਾਂ ਦੀ ਉਹਦੀ ਕੋਸ਼ਿਸ਼ ਕੀਤੀ ਜਾਏਗੀ ਵੀ ਹੈਲਪ ਕੀਤੀ ਜਾਵੇ। ਇਸ ਤੋਂ ਬਿਨਾਂ ਇੱਕ ਬੇਨਤੀ ਸੰਗਤ ਨੂੰ ਇਹ ਵੀ ਹੈ ਵੀ ਆਪ ਮੁਹਾਰੇ ਸੰਗਤਾਂ ਬਹੁਤ ਰਾਸ਼ਨ ਲੈ ਕੇ ਆ ਰਹੀਆਂ ਨੇ, ਬਹੁਤ ਵੇਖਣ ਜਾ ਰਿਹਾ ਵੀ ਕੋਈ ਚੀਜ਼ ਬਹੁਤ ਵੱਧ ਰਹੀ ਹੈ ਤੇ ਕਿਸੇ ਚੀਜ਼ ਦੀ ਕਮੀ ਹੈ। ਸਾਰਿਆਂ ਨੂੰ ਇਹ ਬੇਨਤੀ ਹੈ ਵੀ ਜੇ ਕਿਸੇ ਨੇ ਲੈ ਕੇ ਆਉਣਾ ਤਾਂ ਉਹ ਸੰਬੰਧਿਤ ਬੰਦੇ ਨਾਲ, ਸੰਸਥਾ ਨਾਲ, ਸਰਕਾਰ ਨਾਲ ਸੰਪਰਕ ਕਰਕੇ ਪੁੱਛ ਕੇ ਵੀ ਕਿਹੜੀ ਚੀਜ਼ ਦੀ ਜ਼ਰੂਰਤ ਆ ਉਹ ਲੈ ਕੇ ਆਉਣ। ਐਵੇਂ ਨਾ ਹੋਵੇ ਵੀ ਆਪ ਮੁਹਾਰੇ ਲੈ ਆਈਏ ਤੇ ਉਹ ਫਿਰ ਕੁਝ ਚੀਜ਼ਾਂ ਰੁਲ ਰਹੀਆਂ ਨੇ ਤੇ ਕੁਝ ਚੀਜ਼ਾਂ ਦੀ ਕਮੀ ਹੈ। ਤੀਸਰਾ ਜਿਹੜਾ ਪੁਆਇੰਟ ਹੈ ਜੀ ਉਹ ਇਹ ਹੈ ਵੀ ਇਸ ਪਾਣੀ ਤੋਂ ਬਾਅਦ ਜਿਹੜਾ ਮੁੜ ਵਸੇਬਾ ਵੀ, ਜਿਵੇਂ ਵੀਰ ਜੀ ਨੇ ਦੱਸਿਆ ਵੀ ਅਸੀਂ ਘਰ ਜਿਨ੍ਹਾਂ ਦੇ ਜਿੱਥੋਂ ਤੱਕ ਅਸੀਂ ਉਪਰਾਲਾ ਕਰ ਸਕਾਂਗੇ, ਇਹਨਾਂ ਸੈਂਟਰਾਂ ਦੇ ਉੱਤੇ ਹੀ ਪਾਣੀ ਤੋਂ ਬਾਅਦ ਵੀ ਅਸੀਂ ਟੀਮਸ ਲਾਉਣੀਆਂ ਨੇ, ਜਿਹੜੀਆਂ ਉਹਨਾਂ ਦੇ ਛੋਟੀ ਮੋਟੀ ਘਰਾਂ ਦੀ ਕੰਸਟਰਕਸ਼ਨ ਦਾ ਕੁਛ ਹੈ, ਕੋਈ ਇਲੈਕਟ੍ਰੀਕਲ ਦਾ, ਪਲੰਬਿੰਗ ਦਾ ਹੈਗਾ, ਜਾਂ ਉਹਨਾਂ ਦੀਆਂ ਜਿਹੜੀਆਂ ਪ੍ਰੋਬਲਮਸ ਨੇ, ਉਹ ਵੀ ਅਗਰ ਸਾਨੂੰ ਇਹ ਸੈਂਟਰ ਤੇ ਆ ਕੇ ਦੱਸਣਗੇ ਤੇ ਪਾਣੀ ਦੇ ਉਤਰਨ ਤੋਂ ਬਾਅਦ ਉਹਨਾਂ ਦਾ ਉਹਦਾ ਵੀ ਧਿਆਨ ਰੱਖਿਆ ਜਾਏਗਾ। ਸਾਡੀਆਂ ਟੀਮਸ ਜਾ ਕੇ ਉਹਨਾਂ ਦੇ ਘਰਾਂ ਦੀ ਰਿਪੇਅਰ, ਪਲੰਬਿੰਗ, ਇਲੈਕਟ੍ਰੀਕਲ ਜਾਂ ਉਸ ਤੋਂ ਬਿਨਾਂ ਕੋਈ ਮੈਡੀਕਲ ਹੈ ਤਾਂ ਉਹ ਸਾਰੀ ਧਿਆਨ ਰੱਖਿਆ ਜਾਏਗਾ। ਸੰਗਤ ਨੂੰ ਇਹ ਅਪੀਲ ਆ ਵੀ ਇਹਨਾਂ ਸੈਂਟਰਾਂ ਤੇ ਸਾਨੂੰ ਅਪਰੋਚ ਕੀਤਾ ਜਾਵੇ, ਭਾਵੇਂ ਕਿਸੇ ਚੀਜ਼ ਦੀ ਵੀ ਜ਼ਰੂਰਤ ਹੈ, ਈਵਨ ਪਾਣੀ ਦੇ ਉਤਰਨ ਤੋਂ ਬਾਅਦ ਵੀ।
ਤੇ ਤੁਹਾਡੇ ਵੱਲੋਂ।